ਤੇ ਮੈਂ ਕਾਹਨੂੰ ਘੱਟ, ਮੈਂ ਕਿਹਾ ਘੱਟ ਬੋਲਾਂ।
ਹਾਂ।
ਆ ਰਸੋਈ ਦੇ ਵਿੱਚ ਕੱਪ ਬੋਰਡ ਦਵਾਉਣੀ। ਮੰਮੀ ਸਾਡੀ ਇੰਨੀ ਔਖੀ ਹੋ ਜਾਂਦੀ ਆ, ਕਿਤੇ ਪਰਾਤ ਨਹੀਂ ਰੱਖ ਹੁੰਦੀ, ਕਿਤੇ ਕੁਛ ਨਹੀਂ ਹੁੰਦਾ। ਦੀਦੀ, ਮੈਂ ਤਾਂ ਹਲੇ ਘੱਟ ਵੜਦੀ ਹੋਈ ਰਸੋਈ 'ਚ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਬਿਮਾਰ ਕਰਕੇ ਦੀਦੀ ਵੀ ਔਖੀ ਹੋਈ ਜਾਂਦੀ ਆ। ਅੱਛਾ। ਸਾਡੇ ਤਾਂ ਭਾਂਡੇ ਆਏ ਆ ਹੱਥ 'ਚ ਆਉਂਦੇ ਆ। ਅੱਛਾ। ਅੱਧੇ ਅਸੀਂ ਡਾਈਨਿੰਗ ਟੇਬਲ ਪਰ ਰੱਖਦੇ, ਦੀਦੀ ਉਹ ਗਾਲਾਂ ਕੱਢੀ ਜਾਂਦੀ ਆ ਵੀ ਇਹ ਡਾਈਨਿੰਗ ਟੇਬਲ ਕਾਹਦੇ ਖਾਤਰ ਬਣਾਇਆ। ਹੁਣ ਮੈਨੂੰ ਜਾਇਜ਼ ਜਾਇਜ਼ ਗੱਲ ਦੱਸ ਦਿਓ ਜੀ, ਸਾਡੀ ਰਸੋਈ 'ਚ ਚਿਮਨੀ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ ਚਾਹੀਦੀ?
ਅੱਛਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਬਹੁਤ ਖੁਸ਼ੀ ਹੋਈ ਤੁਹਾਡੇ ਸਾਰਿਆਂ ਦੇ ਫੋਨ ਕਾਲ ਆਏ, ਕਿਸੇ ਦਾ ਮੈਸੇਜ ਆਇਆ ਵੀ ਜੈਸਮੀਨ ਵੀਡੀਓ ਚ ਆਇਆ ਕਰ, ਵੀਡੀਓ ਚ ਆਇਆ ਕਰ। ਥੋੜੀ ਜਿਹੀ ਸਿਹਤ ਹਲੇ ਮੇਰੀ ਸਹੀ ਨਹੀਂ ਜੀ, ਪਰ ਤੁਸੀਂ ਟੈਨਸ਼ਨ ਨਹੀਂ ਲੈਣੀ, ਮੈਂ ਕਿਸੇ ਨਾ ਕਿਸੇ ਵੀਡੀਓ 'ਚ ਆਉਂਦੀ ਰਹੂੰਗੀ। ਪਲੀਜ਼ ਹਨਾ, ਤੁਸੀਂ ਬਲੌਗ ਜ਼ਰੂਰ ਨਾਲ ਦੀ ਨਾਲ ਇੰਜੋਏ ਕਰਦੇ ਰਿਹਾ ਕਰੋ, ਕਿਆ ਕਿਆ ਚੱਲਦਾ ਘਰ ਦੇ ਵਿੱਚ, ਠੀਕ ਹੈ। ਸੋ ਹੁਣ ਤੇ ਕੋਈ ਬਲੌਗ ਤਾਂ ਹੈ ਨਹੀਂ ਤਾਂ ਜੀ, ਤੁਹਾਨੂੰ ਸੱਚੀ ਗੱਲ ਦੱਸੀਏ, ਚੱਲੇ ਆ ਜੀ ਰੋਪੜ ਨੂੰ, ਠੀਕ ਹੈ। ਸਰਦਾਰ ਜੀ ਕਹਿੰਦੇ ਬਈ ਮੈਂ ਸੂਟ ਦਵਾ ਲਿਆਉਂਦੀ ਅੱਜ, ਮਿਹਰਬਾਨੀ ਪਤਾ ਨਹੀਂ ਕਿੱਥੇ ਤੋਂ ਹੋ ਗਈ। ਅਸੀਂ ਕਿਹਾ ਚਲੋ ਠੀਕ ਹੈ। ਮੈਂ ਸੋਚਣ ਲੱਗ ਗਈ, ਮੈਂ ਕਿਹਾ ਵੀ ਚਾਚੇ ਦਾ ਬਰਥਡੇ ਆਉਂਦਾ ਹੈ, ਥੋੜਾ ਜਿਹਾ ਵਧੀਆ ਜਿਹਾ ਸੂਟ ਲਵਾਂ, 1000 ਕੁ ਰੁਪਏ ਦਾ, 2000 ਰੁਪਏ ਦਾ ਵੀ ਨਾਰਮਲ ਕਾਟਨ ਦਾ ਸੋਹਣਾ ਆ ਜਾਂਦਾ ਹੈ।
ਅੱਛਾ।
ਜਿਹੜਾ ਇਹ ਕਹਿ ਤਾ 250 ਤੇ ਉੱਪਰ ਨਹੀਂ ਜਾਣਾ, ਮੇਰੇ ਕੋਲ ਪੈਸੇ 250-250 ਰੁਪਏ, 500 ਰੁਪਏ ਆਪਣਾ, 250 ਦੀਦੀ ਲੈ ਲਵੇ, 250 ਤੂੰ ਲੈ ਲੈ।
ਹੋਰ ਕਿਆ, ਫਿਰ ਪੈਸਿਆਂ ਦੀ ਸ਼ਾਰਟ ਚੱਲਦੀ ਆ, ਤਰੀਕਾਂ ਲਾਸਟ ਆ ਗਈਆਂ ਹੁਣ।
ਕਣਕ ਵੱਢਣੇ ਨੂੰ।
ਦੋਜੀਆਂ ਕੋਲ ਬਾਈ ਪਹਿਲੀਆਂ ਤਰੀਕਾਂ 'ਚ ਪੈਸੇ ਹੁੰਦੇ ਆ, ਉਹਨਾਂ ਦੇ ਬਾਅਦ ਹੱਥ ਟਾਈਟ।
ਹੁਣ ਆਪਾਂ ਪਹਿਲੀਆਂ ਤਰੀਕਾਂ ਨੂੰ ਜਾਇਆ ਕਰਨਾ।
ਉਹਤੇ ਬਾਅਦ ਹੱਥ ਟਾਈਟ ਹੋ ਜਾਂਦਾ ਜੀ। ਉਹ ਸਾਡਾ ਲੱਡੂ ਭਾਈ, ਉਹ ਬਸ ਯਾਰ।
ਹੁਣ ਨਹੀਂ ਟਿਕਦਾ।
ਬਸ, ਬਸ, ਬਸ।
ਦੀਦੀ ਫੜੋਗੇ ਨਾ।
ਬਸ।
ਓਏ ਹੋ, ਓਏ ਹੋ, ਓਏ ਹੋ।
ਛਿੜ ਗਿਆ, ਛਿੜ ਗਿਆ।
ਓਏ ਹੋਏ, ਤੂਫਾਨ।
ਛਿੜ ਗਿਆ, ਤੂਫਾਨ ਛਿੜ ਗਿਆ।
ਮੰਮੀ ਤੁਸੀਂ ਵੀ ਬੁਲਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ, ਠੀਕ ਹੈ?
ਮਾਤਾ ਠੀਕ ਹੈ।
ਤੂਫਾਨ ਪਰ ਡਿਊਟੀ ਲੱਗੀ ਵੀ ਹੈ।
ਹੋਰ ਤੂਫਾਨ ਪਰ ਡਿਊਟੀ ਲਾਈ ਵੀ ਮੈਂ ਤਾਂ ਭਾਈ।
ਹਾਂ।
ਆ ਤੂਫਾਨ ਨਹੀਂ ਸਾਡੇ ਟਿਕਦਾ, ਦੇਖ ਲੈ, ਹਜੇ ਵੀ ਆ ਦੇਖ ਲੈ, ਗੋਦੀ ਮੋਢੇ ਵੀ ਨਹੀਂ ਟਿਕਦਾ, ਦੇਖ ਲਓ।
ਹਾਂ।
ਹੋਰ ਸਾਤੇ ਕਿਤੇ ਨਹੀਂ ਜਾ ਹੁੰਦਾ ਭਾਈ।
ਹਾਂ।
ਅਸੀਂ ਤੂਫਾਨ ਨੂੰ ਘਰਾਂ ਸਾਂਭਦੇ।
ਸਹੀ ਗੱਲ ਆ।
ਇਹ।
ਹਾਂ।
ਸਾਤੇ ਕਿਤੇ ਨਹੀਂ ਭਾਈ ਬਾਹਰ ਜਾ ਹੁੰਦਾ, ਅਸੀਂ ਘਰੇ ਬੈਠ ਕੇ ਮਾੜੇ ਮੋਟੇ ਉਹ ਕਰੀ ਜਾਂਦੇ ਆ।
ਹਾਂ, ਬਿਲਕੁਲ।
ਮੁੜ ਕੇ ਇਹਨੇ ਆਹੀ ਕੁਛ ਕਹਿਣਾ।
ਦੀਦੀ ਵੀ ਬੁਲਾ।
ਲਓ ਜੀ, ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਨੂੰ ਭਾਜੀ ਚੱਲੇ ਆ ਸਾਡੇ ਸੂਟ ਦਵਾਉਣ।
ਉਹ ਨਾ।
ਸੋਹਣੇ ਸੋਹਣੇ। 2000, 2500 ਤੱਕ ਦੀ ਰੇਂਜ ਤੱਕ ਦੇ।
2025।
ਆਹੋ ਫਿਰ, ਆਹੋ ਫਿਰ। ਜੀ ਤੇ ਮੰਗੋ, ਸਾਰੇ ਹੱਥ ਖੜੇ ਕਰ ਦਿੰਦੇ, ਸਾਡੇ ਕੋਲ ਹੈ ਨਹੀਂ।
ਬਾਈ। ਹਾਂ।
ਕੋਈ ਤਾਂ ਕਹਿੰਦੇ।
ਫਿਰ ਭਾਜੀ ਕਹਿੰਦੇ ਜੇ ਪਹਿਲੀਆਂ ਤਰੀਕਾਂ ਤੇ ਮੰਗਿਆ ਕਰੋਗੇ, ਫਿਰ 5-5000 ਦੇ ਦਵਾਉਂਗਾ, ਹੁਣ 2500 ਤੱਕ ਸਾਰੇ ਸਾਲ।
ਹਾਂ, ਨਹੀਂ, 2500 ਤੱਕ ਅਸੀਂ ਸਾਰ ਲੈਂਦੇ, ਜ਼ਿਆਦਾ ਮਹਿੰਗਾ ਨਹੀਂ, ਠੀਕ ਆ।
ਹਾਂ। ਅੱਛਾ।
ਇੰਨੇ ਕੁ ਤਾਂ ਦਵਾ ਦਿਓ ਹੁਣ ਸਾਨੂੰ।
2500 ਇੱਧਰ, 2500 ਉੱਧਰ, ਹੈਂ?
5000।
5000 ਹੋ ਗਿਆ।
ਇਹ ਨਹੀਂ, ਮੈਂ ਇਕੱਲੀ ਨੇ 5000 ਦਾ ਲੈਣਾ ਤੇ ਦੀਦੀ ਨੇ ਇਕੱਲੀ ਨੇ 5000 ਦਾ ਲੈਣਾ।
ਤਿੰਨ ਥੈਲੇ ਫੀਡ ਦੇ ਆ ਜਾਣੇ ਮੇਰੇ।
ਅੱਛਾ, ਇਹਦਾ ਮਤਲਬ ਸਾਨੂੰ ਮੈਸਾਂ ਨਾਲ ਕੰਪੇਅਰ ਕਰਦੇ ਹੋ।
ਨਾਲੇ ਦੁੱਧ ਦਾ ਵਧੂਗੇ ਡੰਗਰ, ਹੈਂ? ਤਿੰਨ ਥੈਲੇ ਫੀਡ ਉਹ।
ਸਾਨੂੰ ਮੈਸਾਂ ਨਾਲ ਤੁਸੀਂ ਕਿੱਦਾਂ ਕੰਪੇਅਰ ਕਰ ਸਕਦੇ ਆ?
ਮੈਸਾਂ ਗੱਲ ਤੁਹਾਨੂੰ ਥੋੜੀ ਕੰਪੇਅਰ ਕਰਿਆ, ਪੈਸੇ ਨੂੰ ਕਰਿਆ ਵੀ ਹਾਂ ਭਾਈ।
ਤੁਸੀਂ ਕਿਹਾ ਤਿੰਨ ਫੀਡ ਆ ਜੂਗੀਆਂ, ਤਿੰਨਾਂ ਫੀਡ ਆ ਜੂਗੀਆਂ। ਫੀਡਾਂ ਕਿਹਨੂੰ ਪੈਂਦੀਆਂ? ਮੈਸਾਂ ਨੂੰ, ਗਾਵਾਂ ਨੂੰ। ਤੁਸੀਂ ਉਹ ਇੱਥੇ ਹੀ ਆਹੀ ਗੱਲ ਬੋਲਣੀ ਸੀ।
ਮੇਰੀ ਗੱਲ ਲੈ, ਬੋਲਣ ਤਾਂ ਦੇ ਮੈਨੂੰ।
ਹੁਣ ਜਵਾਬ ਨਹੀਂ। ਹੁਣ ਬੋਲ। ਬਸ ਹੁਣ ਆਨਸਰ ਨਹੀਂ ਹੁਣ ਆਇਓ ਕਹਿਣਾ ਮੈਨੂੰ ਬੋਲਣ ਨਹੀਂ ਦਿੰਦੀ, ਐ ਨਹੀਂ ਕਰਨ ਦਿੰਦੀ, ਉਹ ਨਹੀਂ ਕਰਨ ਦਿੰਦੀ।
ਮੈਂ ਭਾਈ ਤੁਹਾਨੂੰ
ਇਹਦੇ ਪਰ ਨਜ਼ਰ ਨਾ ਰੱਖੋ, ਇਹਦੇ ਵਿੱਚ ਮੈਂ ਮਨਕੀਰਤ ਦਾ ਉਹ।
ਮੈਂ ਉਹੀ ਦੇਖਦਾ।
ਡਾਇਪਰ ਆ।
ਨਹੀਂ ਤਾਂ ਸੂਟਾਂ ਜੋਗੇ ਪੈਸੇ ਨਹੀਂ ਲਏ ਹੈਗੇ, ਸੂਟਾਂ ਜੋਗੇ ਨਹੀਂ ਦੇਣੇ ਅਸੀਂ ਵਿੱਚ ਤੇ ਕੱਢ ਕੇ ਕਹਿੰਦੇ।
ਹੈਂ?
ਹੈ ਹੀ ਨਹੀਂ ਦੇਣੇ।
ਚੱਲ ਐਂ ਕਰੋ, ਚੱਲ ਐਂ ਕਰੋ।
ਮੰਮੀ ਕੰਨ ਚ ਪਾਉਂਦੀ ਆਪਣੇ ਮੁੰਡੇ। ਦੇਣੇ ਨਹੀਂ।
ਮੇਰੀ
ਨਹੀਂ, ਪਰ ਪਏ ਹੋਣ ਵਿੱਚ, ਤੁਸੀਂ ਕੱਢਣੇ ਨਹੀਂ ਹੈਗੇ।
ਹੈ ਹੀ ਨਹੀਂ।
ਨਹੀਂ, ਮੇਰੀ ਗੱਲ ਸੁਣੋ।
ਹੋਵੇ ਚਾਹੀਦਾ।
ਮੇਰੀ ਗੱਲ ਸੁਣੋ, ਇੱਕ ਵਾਰ ਮੈਨੂੰ ਪਰਸ ਚੈੱਕ ਕਰਾ ਦਿਓ ਵੀਡੀਓ ਚੱਲਦੀ ਚ। ਜੇ ਵਿੱਚ ਤੇ ਨਾ ਨਿਕਲੇ, ਜੇ ਤਾਂ
ਦੇਖੋ ਭਾਈ, ਪਰਸ ਤੁਹਾਨੂੰ ਚੈੱਕ ਕਰਾ ਦਿੰਦੇ, ਤੋੜ ਭੰਨ ਨਹੀਂ ਗਿਣਨੀ, ਠੀਕ ਆ? ਲੋ।
ਤੋੜ ਭੰਨ ਇਹ ਤੇ ਮੈਂ ਬੱਲਾ ਦਾ।
ਆਏ ਆ ਵੀ 100 ਦੇ ਨੋਟ ਤੇ ਸ਼ੁਰੂ ਕਰਨਾ, 100 ਦਾ ਨੋਟ ਗਿਣ ਸਕਦੇ ਹੋ।
ਹਾਂ।
ਉਹਦੇ ਥੱਲੇ ਥੱਲੇ ਵਾਲੇ ਨੋਟ ਕੋਈ ਨਹੀਂ ਗਿਣਨਾ।
ਅੱਛਾ, 50 ਤੇ ਗਿਣ ਸਕਦੇ, ਪਾਪਾ ਜੀ ਕਹਿੰਦੇ 50 ਤੇ ਗਿਣ।
50 ਤੇ ਗਿਣ ਲਿਓ, 50 ਤੇ ਗਿਣ ਲਿਓ।
10 ਰੁਪਏ ਵਾਲੀ, 5 ਵਾਲੀ।
ਸਭ ਤੋਂ ਪਹਿਲਾਂ ਨਿਕਲਦਾ ਹੈ ਆਧਾਰ ਕਾਰਡ।
ਲੈ।
ਮੇਰੀ ਦੀਦੀ ਦਾ।
ਹਾਂ, ਆਧਾਰ ਕਾਰਡ ਕਾਹਨੂੰ ਵਿੱਚ ਦਿਖਾਈ ਜਾਂਦੀ ਆ? ਪ੍ਰੂਫ ਨਹੀਂ ਦਿਖਾਈਦਾ ਵੀਡੀਓ 'ਚ।
ਠੀਕ ਆ, ਠੀਕ ਆ।
ਹਾਂ।
ਉਹਦੇ ਬਾਅਦ ਇਹ ਦੀਦੀ ਤੇ ਤਾਂ ਉਹ ਕਿਆ ਕਹਿੰਦੇ ਪਰਦੇ ਵਾਲੇ ਵੀ ਨਹੀਂ, ਪਰ ਸੁਰਮੇਦਾਨੀ।
ਇਹ ਮੇਰੇ ਵਿਆਹ ਦੀ ਉਹ ਰੱਖੀ ਵੀ ਮੈਨੂੰ ਲੱਗਦਾ ਭਾਬੀ ਨੇ।
ਨਾ, ਫਿਰ ਉਹ ਦੂਜੀ ਮਿਲਦੀ ਨਹੀਂ, ਫਿਰ ਮੈਂ ਆ ਰੱਖਦੀ, ਫਿਰ ਦੂਜੀ
ਉਹਦੇ ਉਹ ਗਈ ਬਸ।
ਉਹ ਆ ਦੇਖ ਇੱਧਰ ਛਾਨਬੀਨ CID ਤਾਂ ਹੁਣ ਆਈ ਆ। ਆ ਦੇਖ ਇੱਧਰ CID, CID ਦੀ ਰੇਡ ਤਾਂ ਹੁਣ ਪਈ ਆ।
ਨਿਕਲ ਗਿਆ ਸੁਰਮੇ।
ਚਾਚੂ।
ਨੂਰੂ ਬੁਲਾਈ ਪੁੱਤ, ਆ ਤੇਰੇ ਸਦਕੇ। ਪੱਪ ਕਰ ਦੇ ਇੱਕ। ਆਏ ਹਾਏ, ਇੱਕ ਹੋਰ ਕਰ ਦੇ ਪੱਪ।
ਨੇ ਰੱਖੀ ਵੀ।
ਦੂਈ ਤਾਂ ਇਹ ਪੱਪ ਕਰ, ਹੱਥ ਕਰ।
ਹੱਥ ਕਰ, ਕਰ ਦੇ ਪੱਪ। ਆਏ ਹਾਏ, ਆਏ ਹਾਏ। ਇੱਧਰ ਨੂੰ ਕਰ ਮੇਰੇ ਵੱਲ ਨੂੰ ਪੁੱਤ। ਓਏ ਨੂਰੂ, ਗੱਲ ਸੁਣ ਮੇਰੀ, ਪੱਪ ਤਾਂ ਕਰ ਦੇ। ਆਏਂ ਕਰ, ਹੱਥ ਨਾਲ ਕਰ ਦੇ। ਆਏ ਆਏ
ਫੇਰ ਸਾਡੇ ਨਿਕਲਦੀ ਆ ਦੀਦੀ ਦੇ ਪਰਸ ਚੋਂ ਰੀਲ।
ਅੱਛਾ, ਰੀਲ ਕਹਿੰਦੀ, ਨੂਰੂ ਕਹਿੰਦੀ ਹਾਂ।
ਇਹ ਵੀ ਸੂਟ ਸੀਉਣੇ ਵਾਸਤੇ ਹੈ।
ਫੇਰ ਨੇਲ ਪੇਂਟਾਂ ਵਗੈਰਾ, ਦੀਦੀ ਦੀਆਂ ਸੂਈਆਂ, ਬਸ ਇਹਦੇ ਚ ਹੋਰ ਕੁਝ ਨਹੀਂ ਹੈਗਾ। ਚਾਹੇ ਆਪ ਚੈੱਕ ਕਰ।
ਬਿਊਟੀ ਪਾਰਲਰ ਮਤਲਬ ਪਰਸ 'ਚ ਖੋਲਿਆ ਵਾ ਸਾਰਾ।
ਸੂਈਆਂ ਹੀ ਸੂਈਆਂ, ਇਹਦੇ ਚ ਹੋਰ ਕੁਝ ਨਹੀਂ ਹੈਗਾ ਇਹ ਜਿਹਾ। ਨੇਲ ਤੇ ਆਹ ਲਿਪਸਟਿਕ ਹੈ।
ਅੱਛਾ।
ਮੁੱਕ ਗਈ ਹੈ।
ਜੇ ਘਰ ਤੇ ਹੁਣ ਲੈ ਕੇ ਜਾਓਗੇ ਪੈਸੇ, ਫਿਰ ਤਾਂ ਸਾਰੇ ਫੋਲਣੇ, ਕੱਢਣੇ ਤਾਂ ਸਾਰੇ।
ਹਾਂ।
ਹਾਂ, ਹੈਗੇ ਤੁਹਾਡੇ ਕੋਲ ਥੋੜੇ ਜਿਹੇ, ਮੈਂ ਪਾ ਦੇਣਾ, ਸੂਟ ਲੈ ਲਓ।
ਹਾਂ।
ਹਟ ਜਾਓ।
ਨਾ ਬਾਈ, ਮੈਂ ਤਾਂ ਇਹਨਾਂ ਨੂੰ ਰੇਂਜ ਦੱਸਤੀ ਆਪਣੀ।
ਅਸੀਂ ਐ ਨਹੀਂ ਦੇਣੇ ਹੈਗੇ, ਕਹਿ ਦੇ।
ਮੰਮੀ ਦੇਖ, ਇਹ ਕਹਿੰਦੇ ਵੀ ਗਰਮੀਆਂ ਜੋਗੇ ਸੂਟ ਲੈਣੇ ਘਰ ਪਾਉਣ ਜੋਗੇ। ਮੈਂ ਕਿਹਾ ਬਾਈ, ਗਰਮੀਆਂ ਜੋਗੇ ਘਰ ਪਾਉਣ ਜੋਗੇ ਕਾਟਨ ਦੇ ਤਾਂ 200-250 ਦੇ ਆ ਜਾਂਦੇ। 200-250 ਦਾ ਹੀ ਸੂਟ ਆਉਂਦਾ, ਕਿੰਨੇ ਦਾ?
200-250 ਦੀ ਚੁੰਨੀ ਆ।
ਆ ਦੇਖ ਲਓ, ਬਸ ਆਹ ਭੰਨ ਤੋੜ ਆ।
ਬੱਲਾ ਬੱਲਾ, ਕਿੱਡੀ ਗੱਥੀ ਨਿਕਲੀ ਨੋਟਾਂ ਦੀ।
ਹਾਏ ਓ ਰੱਬਾ ਮੇਰਿਆ, ਮੈਂ ਪਹਿਲਾਂ ਕਿਹਾ ਤਾਂ ਵੀ 100 ਰੁਪਏ ਦੇ ਥੱਲੇ, ਜੇ ਥੱਲੇ ਹੋਇਆ ਕੋਈ ਨਹੀਂ ਗਿਣਨ ਚ। ਇਹ ਦੀਦੀ ਨੇ ਮੱਥੇ ਵਗੈਰਾ ਟੇਕਣ ਨੂੰ ਰੱਖਿਆ ਨਾ।
ਮੱਥੇ ਵਗੈਰਾ ਟੇਕਣ ਨੂੰ ਰੱਖੇ ਵੇ। ਅੱਛਾ, ਕਿੰਨੀ ਗੱਥੀ ਰੱਖੀ ਵੀ 500-500 ਦੇ ਨੋਟਾਂ ਦੀ।
ਦੱਸ।
ਹੋਰ ਕੋਈ ਹੈ ਨਹੀਂ।
ਫੇਰ ਕਹੀ ਜਾਂਦੇ ਹੈ ਨਹੀਂ, ਹੈ ਨਹੀਂ।
ਫੇਰ ਕਹੀ ਜਾਂਦੇ ਹੈ ਨਹੀਂ, ਪਾਪਾ ਜੀ ਦੇਖ ਲਓ।
ਹਾਂ, ਅਸੀਂ ਇੱਕ ਏਅਰਿੰਗ ਦਿਖਾਣੇ ਆ।
ਹਾਂ।
ਆਹ ਮਨਕੀਰਤ ਦੀ ਜਿਹੜੀ ਸ਼ਾਮ ਨੂੰ ਸਟੀਮ ਦਵਾ ਹੋਣੀ ਆ ਪਰਮਾਰ ਤੇ, ਉਹ ਦਵਾਈਆਂ ਚੈੱਕ ਕਰ ਲਓ, ਇਹ 'ਚ ਪੈਸੇ ਲੁਕੋਏ ਹੋਏ ਹੋਣੇ ਅਸੀਂ।
ਅੱਛਾ, ਕੋਈ ਗੱਲ ਨਹੀਂ।
ਡਾਈਪਰ ਹੈ।
ਉਹ ਸਟੀਮ ਵਾਲੀ, ਸਟੀਮ ਵਾਲੀ।
ਤੁਸੀਂ ਆਪ ਦੇਖਣਾ ਚਾਹੁੰਦੇ?
ਮੇਰੀ ਗੱਲ ਤਾਂ ਸੁਣੋ, ਸਟੀਮ ਵਾਲੀ ਮਸ਼ੀਨ ਜੀ ਜੇ ਆਪਾਂ ਘਰੇ ਲਿਆਈਏ।
ਨਹੀਂ, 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 ਇਹਦੇ ਖਾਤਰ ਸਪੈਸ਼ਲ ਹੈ ਕਿਉਂਕਿ ਘੱਟ ਵੱਧ ਦੇਣੀ ਹੁੰਦੀ ਹੈ ਆਪਾਂ ਸਹਿ ਲਾਂਗੇ।
ਘੱਟ ਵੱਧ ਵਾਲੀ ਹੈ ਉਹ।
ਅੱਛਾ।
ਉੱਥੇ ਕਰਾਉਣੀ ਪੈਣੀ, ਉਹ ਕਹਿੰਦਾ ਤਾਂ ਕਹਿੰਦਾ ਪਰਮਾਰ ਆਪ ਲਵਾ ਦੇ।
ਇਹਦੇ ਵਿੱਚ
ਹੈ?
ਸ਼ਗਨਾਂ ਵਾਲੇ ਖਾਲੀ ਲਿਫਾਫੇ।
ਖਾਲੀ ਆ, ਅੱਛਾ।
ਡੈਡੀ ਦਾ।
ਪਰਸ਼ੋਤਮ ਸਿੰਘ ਮਾਹਲ, ਵਿਲੇਜ ਮਾਲਾ, ਰੋਪੜ।
ਕਿੰਨੇ ਪੈਸੇ ਪਾਏ ਵੇ ਤਾਂ ਇਹਦੇ ਚ ਇਕੱਠੇ ਕੱਟ ਦਿਖਾਉਣ ਲੱਗੇ।
ਭਾਜੀ ਨੂੰ ਦੇ ਦੇ ਇੱਕ ਕਾਰਡ।
ਹਾਂ।
ਮੇਰੇ ਵੱਲੋਂ।
ਕੋਈ ਪੈਸਾ ਨਹੀਂ ਸਾਡੇ ਕੋਲ, ਚੈੱਕ ਕਰ ਲਓ ਚਾਹੇ। ਆਹ ਵੀ ਖਾਲੀ ਆਹ ਵੀ ਖਾਲੀ ਹੈ।
ਕਾਰਡ ਖਾਲੀ ਲਿਫਾਫੇ ਪਾਏ ਵੇ।
ਹਾਂ, ਚੱਲ ਕੋਈ ਗੱਲ ਨਹੀਂ, ਤੈਨੂੰ ਦਵਾ ਦੇਣੇ।
ਆਧਾਰ ਕਾਰਡ ਆ ਬਸ।
ਹਾਂ।
ਪਾਪਾ ਜੀ ਦਾ। ਇਹ ਆ ਕੌਣ ਹੈ?
ਮੇਰੇ ਭਾਜੀ।
ਸੁਣਦੇ ਨਹੀਂ।
ਹਾਂ। ਉਹ ਇੱਕ ਪਾਸੇ ਆ ਤਾਂ ਹੱਥ ਲਿਖ ਫੇਰ, ਨਾ, ਨਾ, ਸਾਰੇ ਪਰ ਹੱਥ ਰੱਖ ਲਾ ਇੱਕ ਪਾਸੇ।
ਉਹ ਨਹੀਂ ਕੋਈ ਚੱਕਰ ਹੁੰਦਾ, ਸਿਰਫ ਨੰਬਰ ਨਹੀਂ ਦਿਖਾਉਣਾ ਹੁੰਦਾ ਸਰ।
ਨਹੀਂ, ਵੀਡੀਓ 'ਚ ਹਾਂ, ਇਹ ਅਸੀਂ ਦਿਖਾ ਨਹੀਂ ਜੀ ਸਕਦੇ ਏਦਾਂ ਪ੍ਰੂਫ ਕਿਸੇ ਦਾ ਵੀਡੀਓ 'ਚ, ਤਾਂ ਕਰਕੇ ਇਹ ਸਾਨੂੰ ਥੋੜਾ ਜਿਹਾ ਮਤਲਬ ਉਹ ਕਰਨਾ ਪੈਂਦਾ।
ਲੋ ਫੜੋ।
ਹਾਂ, ਫੋਟੋ ਹੀ ਦਿਖਾਣੀ, ਹੁਣ ਦਿਖ ਜਾਣੀ ਫੋਟੋ ਆ।
ਮੇਰਾ ਵੀਰ।
ਇਹ ਜੋ ਬਲਰ ਹੋਇਆ ਪਤਾ ਜੀ।
ਨਵਾਂ ਨਵਾਂ ਮੁਟਿਆਰ ਮੁਟਿਆਰ ਕੇ ਗੱਭਰੂ ਹੋਣ ਲੱਗਿਆ।
ਹਾਂ, ਜਦ ਭਾਈ ਚੜ੍ਹਦੀ ਜਵਾਨੀ ਤੀ, ਜਦ ਹਜੇ ਦਾੜ੍ਹੀ ਆਉਂਦੀ ਤੀ।
ਫੇਰ ਤੁਸੀਂ ਮੰਨ ਗਏ ਸਾਡੇ ਕੋਲ ਕੋਈ ਪੈਸਾ ਨਹੀਂ, ਮੇਰੇ ਜੇਬਾਂ ਵੀ ਨਹੀਂ ਹੈਗੀਆਂ, ਦੀਦੀ ਨੇ ਖੀਸੇ ਵੀ ਨਹੀਂ ਲਵਾਏ ਵੇ।
ਹਾਂ।
ਮੈਂ ਤਾਂ ਸਲਵਾਰ ਪਾਈ ਦੀ ਆ।
ਚੱਲ, ਉਹ ਤਾਂ ਚੱਲ ਠੀਕ ਆ, ਹੁਣ ਮੈਂ ਮੰਨ ਗਿਆ ਤੁਹਾਡੇ ਕੋਲ ਪੈਸੇ ਨਹੀਂ ਹੈਗੇ। ਹੁਣ ਮੈਂ ਦਿਖਾਵਾਂ ਕੱਢ ਕੇ, ਮੇਰੇ ਕੋਲ ਵੀ ਰੁਪਈਆ 500 ਆ।
ਉਹ ਭਾਈ, ਤੁਹਾਡਾ ਗੂਗਲ ਪੇ ਆ, ਗੂਗਲ ਪੇ ਦਿਖਾਓ ਆਪਣਾ।
ਆ ਗੂਗਲ ਪੇ ਆ, ਗੂਗਲ ਪੇ ਮੈਂ ਕਿਤੇ।
ਜਾਣ ਕੇ ਤੁਸੀਂ ਬਟੂਏ ਜਾਣ ਕੇ ਨਹੀਂ ਰੱਖਦੇ ਹੈਗੇ।
ਲੈ।
ਦਿਖਾਵੇ ਨੂੰ 500 ਰੱਖਿਆ ਵਾ।
ਉਹ ਮੰਮੀ ਜੀ, ਗੂਗਲ ਪੇ 'ਚ ਕਿਤੇ ਦੱਸ ਹੁਣ ਜਿਹੜੇ ਨੂੰ ਜਾਂਦੇ ਆ, ਹੈ ਹੁਣ ਫੀਡ ਦੀ ਪੇਮੈਂਟ ਜਾਣੀ ਆ।
ਨਹੀਂ, ਅਸੀਂ ਇਹ ਨਹੀਂ ਕਹਿੰਦੇ ਖਰਚਾ ਨਹੀਂ ਹੈਗਾ, ਖਰਚਾ ਹੈਗਾ ਹੈ। ਅਸੀਂ ਇਹ ਪਰ ਗੱਲ ਆਏਂ ਆ ਵੀ ਜੇ ਸਾਡੇ ਪਰ ਗੱਲ ਹੁੰਦੀ ਫੇਰ ਹੁੰਦਾ ਨਹੀਂ ਕੁਛ। ਨਹੀਂ ਹੁੰਦਾ।
ਉਹ ਬੈਠੀ ਆ ਮਟੂ ਜਾ। ਉਹ ਲੱਡੂ, ਤੂੰ ਉਰੇ ਬੈਠਾ ਭਗਤੀ ਕਰਦਾ।
ਅੱਗੇ ਪਿੱਛੇ ਹੋਏ ਪਏ ਕਹੀ ਜਾਂਦੇ, ਨੂਰੂ ਕਿੱਥੇ, ਨੂਰੂ ਕਿੱਥੇ, ਨੂਰੂ ਨੂੰ ਦੇਖ ਹੋ ਜਾਂਦਾ ਭਾਈ।
ਇਹਦੀ ਰਾਖੀ ਤਾਂ ਸਭ ਤੋਂ ਜ਼ਰੂਰੀ ਆ। ਪਾਪਾ ਜੀ, ਇਹਨੂੰ ਕੜੀ ਕਰ ਲਓ, ਮੈਂ ਵਿਕਰੀ ਦੇਰ ਨਹੀਂ ਲਾਂਦੀ ਮੂੰਹ 'ਚ ਪਾਣੇ ਨੂੰ ਚੱਕ ਕੇ।
ਮੂੰਹ 'ਚ ਪਾਈ ਤਾਂ ਨਹੀਂ?
ਨਹੀਂ, ਨਹੀਂ।
ਇਹਨੂੰ ਗੋਲੀਆਂ ਲਿਆਇਓ ਦੂਈਆਂ।
ਕੈਲਸ਼ੀਅਮ ਵਾਲੀਆਂ ਗੋਲੀਆਂ ਲੈ ਕੇ ਆਉਂਦੇ ਇਹਨੂੰ।
ਉਹਦੀਆਂ ਦੰਦਾਂ ਤੇ ਦੇ ਇਹਨੂੰ ਕਾਹਦੀਆਂ ਉਹ ਦੰਦਾਂ ਵਾਲੀਆਂ ਭਲਾ?
ਦੰਦਾਂ ਵਾਲੀਆਂ ਨਹੀਂ।
ਐਡੇ ਦਾ ਨੀ ਦੰਦ ਕੱਢਦੇ ਹੁਣ।
ਹੁਣ ਤਾਂ ਜਾੜਾਂ ਵੀ ਕੱਢ ਲੀਆਂ।
ਦੂਜੇ ਨੇ ਸਾਡੇ ਨੇ।
ਹਾਂ।
ਕੈਲਸ਼ੀਅਮ ਦੀ।
ਫੇਰ ਹੁਣ 100 ਦੀ ਗੱਲ, ਇੱਕ 500-500 ਦਾ ਸਾਨੂੰ ਦੋਨਾਂ ਨੂੰ ਸੂਟ ਦਵਾ ਦਿਓ।
500-500 ਦਾ?
ਮੰਮੀ ਨੂੰ ਵੀ ਲੈ ਲੈਣਾ ਸੀ ਵਿੱਚੇ ਦੋ ਮਾਰ ਕੇ।
ਬਾਈ ਇੰਨਾ ਦੇਖ, ਮੇਰੀ ਗੱਲ ਸੁਣੋ, ਤਿੰਨਾਂ ਨੂੰ ਮੈਂ 750 ਰੁਪਿਆ ਲਾ ਸਕਦਾ ਬਸ।
ਓ ਮਾਈ ਗੌਡ।
ਹਾਂ, 250-250 ਦੇ ਸੂਟ।
ਕਿ ਤੂੰ ਕਿਆ ਦੁਕਾਨ ਤੇ ਤਾਂ ਜਾ।
ਘਰ ਪਾਣੇ ਨੂੰ ਇਹ ਲੈਣੇ ਆ, ਉੱਥੇ ਕਿਆ ਏ?
ਹੈਂ?
ਚੀਜ਼ ਵੀ ਚੱਜ ਦੀ ਲਓ, ਇਹ ਨਾ ਦੇਖੋ
ਨਹੀਂ, ਮੇਰੀ ਗੱਲ ਸੁਣ। ਪਹਿਲਾਂ ਮੇਰੀ
250 ਦੀ ਚੀਜ਼ ਲੈ ਲਓ, ਪੈਣੀ ਸਿਰਫ ਦੋ ਵਾਰ, ਕਿਆ ਫਾਇਦਾ ਤਾਂ ਤੁਹਾਡੇ 250 ਵੀ ਖੂਹ ਚ ਜਾਣੇ, ਸਾਡਾ ਜਿਹੜਾ ਨਵਾਂ ਚੌਹਣਾ ਉਹ ਵੀ ਉਤਰ ਜਾਣਾ।
ਨਹੀਂ, ਮੇਰੀ ਗੱਲ ਸੁਣ।
ਇੱਕ ਵਾਰੀ ਮਸ਼ੀਨ 'ਚ ਪਾਇਆ ਵਾ ਰੰਗ ਹੋ ਗਿਆ, ਉੱਡ ਜਾਣਾ ਜਾਂ ਤੇ ਫੁੱਲ ਹੋ ਜਾਣਾ।
ਹਾਂ।
ਫੇਰ ਤਾਂ ਕਹਿਣਾ ਕੱਪੜੇ ਕਿਹੋ ਜਿਹੇ ਪਾਏ ਵੀ ਆ।
ਮੇਰਾ ਆੜੀ ਹੈਗਾ ਉੱਥੇ ਇੱਕ ਚੁੰਨੀਆਂ ਰੰਗ ਦਾ, ਉੱਥੇ ਰੰਗਾ ਦੇ ਕਰੂੰਗੇ।
ਉਹਨੇ ਵੀ ਪੈਸੇ ਭਾਲ ਲਏ 50-50 ਰੁਪਏ।
ਉਹ ਫ੍ਰੀ ਚ ਰੰਗ ਦੇ ਕਰੂੰਗਾ, ਕੋਈ ਗੱਲ ਨਹੀਂ।
ਅਸੀਂ ਆਪੇ ਹੀ ਰੰਗ ਲੂੰਗੇ, ਹੋਲੀ ਵਾਲਾ ਪੱਕਾ ਰੰਗ ਲਿਆ ਕੇ।
ਉਹ ਹੋਲੀ ਵਾਲੇ ਇੰਨੇ ਦਾ ਰੰਗ ਆ। ਸਹੀ ਗੱਲ ਆ।
ਘਰੇ ਪਾਉਣ ਨੂੰ ਸੂਟ ਬਥੇਰੇ ਆ, ਬੰਨੇ ਜਾਣ ਨੂੰ ਲੈਣਾ।
ਹਾਂ।
ਚਲੋ ਫਿਰ ਹੁਣ ਚੱਲੀਏ।
ਠੀਕ ਆ, ਕੋਈ ਨਹੀਂ, ਚਲੋ।
ਸੋਹਣੇ ਸੂਟ ਆ ਜੀ, ਬਹੁਤ ਸੋਹਣੇ ਸੂਟ ਆ। ਮੈਂ ਕਹਿੰਦੀ
ਮੇਰੀ ਪਸੰਦ ਦੇ ਸੂਟ ਦਵਾਉਣ ਆਇਆ ਅੱਜ, ਜਾਗੀ ਬੈਠਾ ਹੈ।
ਉਹ ਮੈਂ ਕਿਹਾ ਮੇਰੀ ਦੁਕਾਨ, ਮੈਂ ਆਪੇ ਕੱਢ ਲੈਣੇ ਆਂਟੀ, ਤੂੰ ਟੈਨਸ਼ਨ ਕਾਹਦੀ ਲੈਣੀ ਆ? ਹਾਂ।
ਨਹੀਂ, ਮੈਂ ਕਹਿ ਰਹੀ ਹਾਂ, ਦੇਣ ਲੈਣ ਵਾਸਤੇ ਲੈਣੇ ਕਿ ਜੇ ਤੁਸੀਂ ਆਪਣੇ ਵਾਸਤੇ
ਅਸੀਂ ਨਾ ਆਪਣੇ ਖਾਤਰ ਹੀ।
ਅੱਛਾ, ਤੁਸੀਂ ਆਪਣੇ ਖਾਤਰ ਲੈਣੇ। ਠੀਕ ਹੈ, ਠੀਕ ਹੈ।
ਘਰ ਨੂੰ ਪਾਉਣੇ ਆ।
ਘਰ ਪਾਉਣੇ ਆ? ਵਧੀਆ, ਮੇਰਾ ਰੰਗ ਵੀ ਠੀਕ ਹੈ, ਸਾਰਾ ਕੁਝ ਠੀਕ ਹੈ।
ਕਾਟਨ ਚ?
ਹਾਂ, ਕਾਟਨ ਦੀ ਹੈ।
ਫਿੱਕੇ ਫਿੱਕੇ ਤਾਂ ਰਹਿਣ ਦੋ ਤੁਸੀਂ।
ਆ ਗੂੜ੍ਹੇ ਗੂੜ੍ਹੇ ਰੰਗ ਦੇ ਅੜਿਆ।
ਸਾਡੇ ਅੰਮ੍ਰਿਤਸਰ ਚ ਕਹਿੰਦੇ ਅੜਿਆ।
ਇੱਧਰ ਬਹੁਤ ਘੱਟ।
ਉਹ ਆਦਤ ਪਈ ਵੀ ਨਾ ਪਹਿਲਾਂ ਦੀ।
ਕਿੱਥੇ ਦੇ ਆ ਤੁਸੀਂ?
ਜੰਮੂ ਦੀ।
ਅੱਛਾ, ਜੰਮੂ ਦੇ ਆ ਜੀ।
ਉੱਧਰ ਕਹਿ ਦਿੰਦੇ ਨਾ ਅੰਮ੍ਰਿਤਸਰ ਅੜਿਆ, ਅੜਿਆ ਕਹਿ ਦਿੰਦੇ।
ਅੰਮ੍ਰਿਤਸਰ ਤੋਂ ਆ ਨਾ ਦੀਦੀ।
ਹੁਣ ਮੇਰੇ ਵਿਆਹ ਨੂੰ 35 ਸਾਲ ਹੋਈ ਹੈ, ਤਾਂ ਵੀ ਮੇਰੀ ਬੋਲੀ ਉਹੀ ਹੈ।
ਹਾਂ।
ਉਹ ਜਾਂਦੀ ਨਹੀਂ।
ਨਹੀਂ, ਬੋਲੀ ਨਹੀਂ ਜੀ ਛੱਡ ਹੁੰਦੀ ਆਪਣੀ। ਹਾਂਜੀ, ਬਿਲਕੁਲ, ਬਿਲਕੁਲ ਜੀ।
ਕਾਕੇ, ਹੁਣ ਸੂਟ ਦੇਈਂ ਅੜਿਆ।
ਹਾਂਜੀ।
ਆ ਲਓ ਜੀ, ਬੜੇ ਵਧੀਆ ਸੂਟ ਹੈ।
ਜਿਵੇਂ ਮਰਜ਼ੀ ਪਾਈ ਫਿਰੀ ਚੱਲੋ।
ਹਾਂਜੀ, ਹਾਂਜੀ, ਹਾਂਜੀ।
ਰੰਗ ਰੁੰਗ ਤਾਂ ਨਹੀਂ?
ਨਹੀਂ, ਰੰਗ ਕਿਸੇ ਦਾ ਨਹੀਂ ਜਾਊਗਾ।
ਕਿੰਨੇ ਕੁ ਦਾ?
ਹੈਂ? 500।
5000 ਦਾ? ਬੜਾ ਸਸਤਾ ਲਾਇਆ, 5000 ਦਾ ਸੂਟ ਹੈ, ਇੱਕ ਦਵਾ ਦਿਓ ਹੁਣ।
ਅੱਛਾ।
ਦਵਾ ਸਕਦੇ ਹੋ? ਕਿਉਂ ਭਾਈ, ਠੀਕ ਨਹੀਂ?
ਹਾਂਜੀ, ਹਾਂ।
ਇਹ ਹੁਣ ਦੀਦੀ, ਸੁਣੋ, ਸੁਣੋ, ਆਂਟੀ ਹੁਣ ਪੁੱਛੇ ਕੋਈ ਦਵਾ ਨਹੀਂ ਸਕਦੇ, ਪੁੱਛੇ ਮਾੜਾ ਜਿਹਾ।
ਦਵਾ ਨਹੀਂ ਸਕਦੇ?
ਨਹੀਂ, ਦਵਾਏ ਵੀ ਬਹੁਤ ਮਹਿੰਗੇ ਮਹਿੰਗੇ ਆ ਜੀ।
ਦੇਖਿਆ, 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 ਆਂਟੀ ਆਈ ਨਹੀਂ ਕਹਿਣਾ।
ਘਰਾਂ ਬਹੁਤ ਮਹਿੰਗੇ ਮਹਿੰਗੇ ਪਏ ਆ ਜੀ। ਇਹ ਤਾਂ ਜੀ ਹੁਣੀ ਨੇ ਫੇਰ ਨਾ ਮੇਰੇ ਕਾ ਮੱਝਾਂ ਮੁੱਝਾਂ ਦਾ ਕੰਮ ਕਰਾਉਂਦੀ ਰਹਿੰਦੀ, ਤਾਂ ਕਰਕੇ ਹੁਣ ਨਾਰਮਲ ਜਿਹੀ ਕਰਾਉਣ ਪਾਉਣੇ ਆ।
ਅੱਛਾ, ਅੱਛਾ।
ਹਾਂਜੀ, ਹਾਂ।
ਕੋਈ ਨਾ।
ਮੱਝਾਂ ਦਾ ਕੰਮ ਨਾਰਮਲ ਹੁੰਦਾ ਏ।
ਹਾਂ, ਆ ਵੀ ਉੱਧਰ, ਹਾਂਜੀ। ਆ ਵੀ ਦੇਈਂ। ਆ ਵੀ ਲੈ, ਆ ਵੀ ਰੰਗ ਸੋਹਣਾ ਆ।
ਇਹ ਵੀ ਸੋਹਣਾ ਨਾ ਦੀਦੀ?
ਆ ਲੈ, ਆ ਵੀ ਕਿੰਨਾ ਪਿਆਰਾ ਬਲੂ ਕਲਰ ਦਾ। ਇਹ ਵੀ ਬੜੀ ਸੋਹਣੀ ਹੈ।
ਮਨਕੀਰਤ ਵੀ ਅੱਜ ਭਾਈ ਸਾਡਾ।
ਤੂੰ ਕੋਈ ਵਾਈਨ ਕਲਰ, ਦੂਜਾ ਡਾਰਕ ਕਲਰ ਲੈ।
ਇਹ ਵੀ ਸੋਹਣਾ ਲੱਗਦਾ, ਇਹਦੇ ਨਾਲ ਵੀ ਰੰਗ ਥੋੜਾ ਫੇਅਰ ਲੱਗੂਗਾ।
ਕੋਈ ਡਾਰਕ ਜਿਹਾ ਦਿਖਾ ਦਿਓ ਜੀ ਬਿਲਕੁਲ।
ਹੈਂ? ਡਾਰਕ ਰੰਗ?
ਡਾਰਕ ਦਿਖਾ ਦਿਓ, ਹਾਂਜੀ।
ਮੈਨੂੰ ਤਾਂ ਰੋਜ਼ ਧੋਣਾ ਨਹੀਂ ਪਏਗਾ।
2-4 ਦਿਨ ਚੱਲ ਜਵੇ, 2-4 ਦਿਨ ਡੰਗਰਾਂ ਚ ਚੱਲ ਜਵੇ।
ਦੀਦੀ ਵੀ ਡੰਗਰਾਂ ਚ ਲੱਗ ਗਈ ਕਹਿਣ। ਇਹ ਜੇ ਤਾਂ ਮੇਰੇ ਕੋਲ ਉਹ ਕੋਟ ਸੈੱਟ ਹੈਗਾ ਨਾ। ਤੇ ਬਾਕੀ ਤੁਸੀਂ ਵੀ ਦੇਖੀ ਚਲੋ, ਜਿਹੜਾ ਤੁਹਾਨੂੰ ਵਧੀਆ ਲੱਗਦਾ ਚੁਆਇਸ ਕੱਢ ਲਓ।
ਤੁਸੀਂ ਕੱਢ ਲਓ ਆਪਣਾ, ਦੇਖ ਲਓ ਤੁਹਾਨੂੰ ਇਹਦੇ ਵਿੱਚ ਕਿਹੜਾ ਪਸੰਦ ਲੱਗਿਆ।
ਕੁਛ ਆਇਆ?
ਆਹ ਸਾਈਡ ਤੇ ਕਰਾ।
ਆਲਾ ਸਾਈਡ ਤੋਂ ਕੱਢ ਲਓ।
ਅੱਗੇ ਆ। ਆ ਲੈ। ਲੈ ਹੁਣ ਤੂੰ ਦੱਸ।
ਜਿਹੜਾ 1500 ਵਾਲਾ। ਉਹ ਦੇਖੀ ਆਂਟੀ, ਮੈਂ ਜਦੋਂ ਕਿਹਾ ਜਿਹੜਾ 1500 ਵਾਲਾ, ਜਦ ਮੈਂ
1500 ਵਾਲਾ।
ਆਂਟੀ, ਮੈਨੂੰ ਬਲੈਕ ਕਲਰ ਚ ਦਿਖਾ ਦਿਓ।
ਬਲੈਕ ਕਲਰ ਕਾਕਾ ਦੇ ਪਿੱਛੇ।
ਆਂਟੀ ਜੀ ਨੂੰ ਪਤਾ ਹੈ ਵੀ ਮੁੰਡੇ ਦੀ ਕਿੰਨੀ ਕੁ ਰੇਂਜ ਆ ਭਾਈ, ਵੀ ਆਂਟੀ ਜੀ ਨੇ ਆਪੇ ਆਪਣੇ ਉਹਦੇ ਗਲੇ ਦਿਖਾ ਦੇਣਾ।
ਸਾਡੀ ਗੱਲ ਇਹ ਹੈ ਕਿ ਮੇਰੀਆਂ ਵੀ ਦੋ ਨੂੰਹਾਂ ਹੈ।
ਹਾਂਜੀ।
ਮੈਨੂੰ ਉਸ ਹਿਸਾਬ ਨਾਲ ਚੱਲਣਾ ਪੈਂਦਾ ਹੈ।
ਨਾ ਨਾ, ਠੀਕ ਹੈ ਜੀ। ਕਿਤੇ ਆਂਟੀ ਐ ਨਾ ਹੋਵੇ ਨੂੰਹਾਂ ਵੀਡੀਓ ਦੇਖ ਲਵੇ, ਉਹ ਕਹਿਣ ਵੀ ਮੰਮੀ ਜੀ ਤੁਸੀਂ ਉਹਨਾਂ ਨੂੰ ਤਾਂ ਮਹਿੰਗੇ ਮਹਿੰਗੇ ਦਿਖਾਈ ਗਏ, ਸਾਡੀ ਵੱਲ ਨੂੰ ਤੁਸੀਂ ਸਸਤੇ ਦੇ।
ਨਹੀਂ, ਨਹੀਂ। ਉਹ ਦੁਕਾਨ ਤੇ ਨਾ, ਹਾਂਜੀ, ਇਹ ਰੋਟੀ ਦੇਣ ਆਉਣ ਜਾਂ ਚਾਹ ਦੇਣ ਆਉਣ, ਹਾਂਜੀ, ਤੇ ਉਹ ਮੈਨੂੰ ਨਹੀਂ ਦੇਖਦੀਆਂ।
ਅੱਛਾ ਜੀ।
ਭਾਈ ਮੰਮੀ ਚਾਹ ਪੀ ਲਓ।
ਹਾਂਜੀ। ਸੂਟਾਂ।
ਫਲਾਣੇ, ਉਹ ਕੱਢਿਓ ਬਾਹਰ, ਮੈਂ ਕਿਹਾ ਚਾਹ ਰਹਿਣ ਦਿਓ, ਆਪੇ ਮੰਗਾ ਲੈਂਦੀ ਆ ਚਾਹ।
ਚਾਹ ਅਸੀਂ ਇੱਥੇ ਤੇ ਮੁੱਲ ਦੀ ਓ ਮੰਗਾ ਲੂੰਗੇ ਜੀ।
ਫਿਰ ਨਾ, ਨਾ। ਸਾਨੂੰ ਦੇਣਾ ਪੈਂਦਾ।
ਹਾਂਜੀ, ਹਾਂ।
ਨਾ ਦਈਏ ਤੇ ਫਿਰ।
ਸਹੀ ਗੱਲ ਆ ਜੀ।
ਨਹੀਂ ਭਾਈ, ਸਭ ਕੁਛ ਕਰਨਾ ਪੈਂਦਾ।
ਬਿਲਕੁਲ, ਬਿਲਕੁਲ ਜੀ, ਸਹੀ ਗੱਲ ਆ।
ਠੀਕ ਹੈ ਆਂਟੀ, ਹੋਰ ਨਹੀਂ ਹੈਗਾ?
ਹੈਂ?
ਨਹੀਂ ਆਂਟੀ, ਤਾਂ ਮੋਤੀ ਲੱਗ ਗਈ, ਚੱਲ ਨਹੀਂ ਪੈਣਾ।
ਨਹੀਂ, ਇਹ ਨਹੀਂ ਕਹਿ ਰਹੀ ਮੈਂ, ਆਹ ਲੈ। ਆਹ ਇਹਨੂੰ ਮੋਤੀ ਕੋਈ ਨਹੀਂ ਲੱਗੀ ਪਈ, ਆਹ ਲੈ।
ਬਸ ਇੰਨਾ ਕੁ ਹੈ ਬਸ।
ਠੀਕ ਆ ਨਾ ਦੀਦੀ ਵੈਸੇ?
ਹਾਂ, ਇਹ ਠੀਕ ਹੈ, ਲੈ। ਠੀਕ ਹੈ।
ਕੱਢ ਲਓ ਜੀ ਸਾਈਡ।
ਆ ਲਓ ਜੀ, ਇੱਕ ਉਹ ਤੇ ਇੱਕ ਆਹ ਲਓ।
ਹਾਲੇ ਸਾਨੂੰ ਕੁਛ ਹੋਰ ਦਿਖਾਓ।
ਇਹ ਦੋ ਰੱਖ ਲਏ ਜੀ ਅਸੀਂ ਸਾਈਡ ਤੇ।
ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਕਰ ਲਓ।
ਬਾਅਦ ਵਿੱਚ ਕਰਦੇ ਆਂ ਫਿਰ ਸਿਲੈਕਸ਼ਨ। ਅਜੇ ਆਪਸ਼ਨ ਵਿੱਚ ਕੱਢ ਲਏ ਇਹ।
ਨਹੀਂ, ਨਹੀਂ।
ਡਾਰਕ ਜਿਹਾ, ਹਾਂਜੀ, ਇਹੋ ਜਿਹੇ ਦਿਖਾਓ ਆਂਟੀ ਕਲਰ।
ਨਾ, ਆ ਪਾ ਲਿਓ।
ਉਹ ਇੰਨਾ ਵਧੀਆ ਕਲਰ ਆ।
ਉਹ ਸੀ red, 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 red.
Red colour ਵਧੀਆ ਲੱਗਦਾ।
ਗੱਲ ਸੁਣ, 100 ਦੀ ਗੱਲ ਇੱਕ। ਤੈਨੂੰ ਡਾਰਕ ਕੱਪੜੇ ਹੀ ਪਾਉਣੇ ਆ, ਇਸੇ ਕਰਕੇ ਮੈਂ ਤੇਰੇ ਨਾਲ ਆਈ, ਤੈਨੂੰ ਡਾਰਕ ਹੀ ਦਵਾਉਣੇ ਆ, ਫਿੱਕੇ ਬੁੱਢਿਆਂ ਵਾਲੇ ਨਹੀਂ ਦਵਾਉਣੇ।
ਪਤਾ ਕੀ ਹੈ, ਮੇਰੀ
ਫਿਰ ਇੰਨਾ ਡਾਰਕ ਥੋੜੀ ਪਾਉਣਾ ਦੀਦੀ ਮੈਂ।
ਮੇਰੀ ਗੱਲ ਸੁਣੋ, ਆਹੀ ਉਮਰ ਹੈ ਤੁਹਾਡੇ ਸੂਟ ਪਾਉਣ ਦੀ।
ਹਾਂਜੀ, ਹਾਂ।
ਹੁਣ ਦੇਖੋ, ਅਸੀਂ ਵੀ ਹੁਣ ਕਈ ਵਾਰੀ ਕਹਿੰਦੇ ਸਸਤਾ ਸੂਟ ਦਿਓ, ਲਾਈਟ ਕਲਰ ਦਿਓ, ਹਾਲੇ ਤੂੰ ਕੁੜੀ ਚਿੜੀ ਹੈਗੀ ਆ।
ਨਹੀਂ, ਮੈਂ
ਹਾਂਜੀ, ਹਾਂ।
ਠੀਕ ਹੈ ਨਾ ਭਾਈ, ਇਹ
ਹਜੇ 24-25 ਸਾਲ ਉਮਰ ਹੋਈ ਆ ਜੀ।
ਹੁਣ ਇਹ ਸੂਟ ਫਿੱਕੇ ਦੇਖੀ ਜਾਂਦੀ ਜੀ ਇਹ।
ਹਜੇ ਇਹਦੇ ਵਿਆਹ ਨੂੰ 2-3 ਕੁ ਮਹੀਨੇ ਹੋਏ ਆ।
ਆਂਟੀ, ਤੁਸੀਂ ਗਵਾਹ ਬੈਠੇ, ਮੈਨੂੰ ਦੱਸੋ ਮੈਂ ਕਿਹੜਾ ਸੂਟ ਫਿੱਕਾ ਪਸੰਦ ਕਰਿਆ? ਮੈਨੂੰ ਇੱਕ ਵਾਰ ਦਾ ਜਵਾਬ ਦਿਓ ਵੀ ਮੈਂ ਫਿੱਕਾ ਸੂਟ ਕਿਹੜਾ ਪਸੰਦ ਕਰ ਲਿਆ?
ਨਹੀਂ, ਫਿੱਕਾ।
ਬਲੈਕ ਕਰਿਆ।
ਕਰਨ ਨਹੀਂ ਦੇਣਾ।
ਫਿੱਕਾ, ਫਿੱਕਾ, ਗੂੜ੍ਹਾ?
ਨਹੀਂ।
ਉਹ ਠੀਕ ਹੈ, ਉਹ ਠੀਕ ਹੈ।
ਬਸ ਫਿਰ। ਆਂਟੀ, ਕੁਛ ਮੈਨੂੰ ਇਹ ਤਾਂ ਪਾਉਣਾ ਤਾਂ ਮੈਂ ਆ।
ਹਾਂ।
ਚੱਲ ਦੀਦੀ ਮਾੜਾ ਕਹਿ ਸਕਦੀ ਆ ਵੀ ਆਹ ਕਲਰ ਠੀਕ ਆ, ਆਹ ਕਲਰ ਠੀਕ ਆ।
ਹਾਂ, ਅੱਛਾ, ਮੈਂ ਨਹੀਂ ਕਹਿ ਸਕਦਾ।
ਆਂਟੀ, ਤੁਸੀਂ ਕੁਛ ਹੋਰ ਦਿਖਾਓ।
ਠੀਕ ਆ, ਠੀਕ ਆ।
ਉਹ ਦਿਖਾ ਦੇ ਵਧੀਆ। ਨਹੀਂ, ਰੰਗ ਤੂੰ ਆਪ ਦੇਖ ਹੁਣ ਕਿਹੜਾ ਤੈਨੂੰ ਰੰਗ ਪਸੰਦ ਆ, ਦੇਖ।
ਕੋਈ ਨਵੀਂ ਜਿਹੀ ਚੀਜ਼ ਦਿਖਾ ਦਿਓ, ਵੀਡੀਓ ਵਾਲੇ ਵੀ ਦੇਖ ਲੂੰਗੇ ਵੀ ਆਂਟੀ ਕੋਲੇ ਆਉਣਾ ਸੀ।
ਹਾਂਜੀ, ਹਾਂ, ਬਿਲਕੁਲ।
ਗੂੜ੍ਹਾ ਰੰਗ ਲਓ। ਆ ਲੈ ਗੂੜ੍ਹਾ ਰੰਗ। ਆ ਕਿੰਨੀ ਖੁਸ਼ੀ
ਆਂਟੀ ਗੂੜ੍ਹੇ ਗੂੜ੍ਹੇ ਧਾਰੇ ਨੇ।
ਹਾਂ, ਆਹ ਕਲਰ ਤਾਂ ਬਹੁਤ ਵਧੀਆ।
ਇੱਕ ਇਹਦੇ ਕੋਲ
ਆਂਟੀ ਤਾਂ ਗਰਮੀ ਬਹੁਤ ਆ।
ਹੈਂ?
ਗਰਮੀ ਬਹੁਤ ਆ।
ਘਰ ਵਾਲੇ ਥੋੜੀ ਆ। ਇਹ ਘਰ ਵਾਲੇ ਨਾਲ ਜਾ ਕੇ ਤਾਂ ਪਸੰਦ।
ਇਹ ਘਰ ਵਾਲੇ ਵਾਸਤੇ ਆ,
ਘਰ ਵਾਲੇ ਦੇ ਨਾਲ ਜਾ ਕੇ ਪਾਉਣ ਵਾਸਤੇ।
ਘਰ ਵਾਲੇ ਵਾਸਤੇ ਆ।
ਆਂਟੀ, ਕਾਟਨ ਦੇ ਹੀ ਲੈਣੇ।
ਹੈਂ? ਕਾਟਨ ਦੇ ਲੈਣੇ ਆ।
ਕਾਟਨ ਦੇ ਦਿਖਾ ਦਿਓ ਜੀ, ਕਾਟਨ ਦੇ।
ਆ ਲੈ ਸੂਟ ਕਾਟਨ ਦਾ ਦੇਵਾਂ, ਲੈ। ਨਾ ਗੂੜ੍ਹਾ ਨਾ ਫਿੱਕਾ। ਆ ਲੈ। ਆ ਲੈ, ਚੁੰਨੀ ਬੜੀ ਸੋਹਣੀ ਆ।
ਆਂਟੀ, ਮੇਰੇ ਹੌਲ ਜੇ ਨਾ ਪਵਾਓ, ਮੈਨੂੰ ਪਤਾ ਕਿਆ ਗੱਲ ਹੈ, ਮੈਨੂੰ ਪਸੰਦ ਆ ਜਾਵੇ ਫਿਰ ਕਹਿ ਦੇਵੇ ਬਹੁਤ ਰੇਂਜ ਆ।
ਕੋਈ ਗੱਲ ਨਹੀਂ।
ਪਿੰਕ ਕਲਰ ਵਿੱਚ ਦਿਖਾ ਦਿਓ ਕੁਛ।
ਹੈਂ?
ਪਿੰਕ ਕਿਆ ਸੀ?
ਪਿੰਕ ਨਹੀਂ ਹੈਗਾ, ਪਿੰਕ ਰੰਗ ਆ ਲੈ, ਪਿੰਕ ਰੰਗ। ਅਭੀ ਪਿੰਕ ਨਹੀਂ ਹੈ, ਸੂਟ ਸੋਹਣਾ ਹੈ।
ਨਹੀਂ, ਕੱਢ ਲਓ ਤਾਂ ਨਹੀਂ।
ਨਹੀਂ?
ਮੈਂ ਲੈ ਕੇ ਤਾਂ ਇੱਕ ਜਾਣਾ, ਮੈਂ ਦੇਖ ਰਹੀ ਹਾਂ ਹਲੇ ਬਲੈਕ ਦਾ ਕੌਣ ਕੰਪੀਟੀਸ਼ਨ ਕਰੂਗਾ।
ਆ ਲੈ।
ਮਨਕੀਰਤ ਵੀ ਸੂਟ ਪਸੰਦ ਕਰ ਰਿਹਾ।
ਉਹ ਵਾਲਾ ਪਿੰਕ ਵਾਲਾ ਸੂਟ ਦੇਈਂ।
ਮਨਕੀਰਤ ਭਾਈ ਅੱਜ ਜਾਗਦਾ ਸਾਡਾ, ਇਹ ਵੀ ਸੂਟ ਦੇਖਦਾ ਅੱਜ।
ਤੂੰ ਸੂਟ ਕਿੰਨੇ ਦਵਾਣੇ ਸਾਨੂੰ? ਇੱਕ ਇੱਕ ਤੇਰਾ ਚਾਚੂ ਦਵਾ ਦੂ, ਇੱਕ ਇੱਕ ਤੂੰ ਦਵਾ ਦੇ ਸਾਨੂੰ।
ਆ ਲੈ ਜੀ। ਵਧੀਆ, ਨਾਲ ਸੂਟ ਵੀ ਵਧੀਆ। ਅੱਛਾ, ਬਾਂਹ ਦੀ ਵੀ ਕਢਾਈ, ਸਾਰੀ ਕਢਾਈ ਹੈ। ਅੱਛਾ, ਆ ਦੇਖੋ। ਆ ਲਓ ਜੀ। ਆ ਦੇਖੋ।
ਮੈਂ ਆਂਦੀ ਸਾਰੇ ਪਹਿਲਾਂ ਤੁਹਾਡੇ ਬਾਰੇ ਪੁੱਛਿਆ ਵੀ ਵੀਰਾ ਕਿੱਥੇ ਆ। ਠੀਕ ਹੋ?
ਇਹ ਬਲੈਕ ਕਲਰ ਚ ਨਹੀਂ ਹੈਗਾ ਇਦਾਂ ਦਾ?
ਨਹੀਂ, ਬਲੈਕ ਨਹੀਂ ਹੈਗਾ।
ਹੋਰ ਕਲਰ?
ਰੰਗ ਸੋਹਣਾ ਲੱਗਣਾ ਹੈ ਪਾਣੀ ਨੂੰ।
ਰੰਗ ਤਾਂ ਠੀਕ ਆ, ਪਰ ਵੈਸੇ ਬਲੈਕ।
ਆਂਟੀ ਤੇ ਸੂਟ ਤਾਂ ਕੋਈ ਮਾੜਾ ਨਹੀਂ ਦਿਖਾਇਆ।
ਨਹੀਂ, ਨਹੀਂ, ਸੂਟ ਸੂਟ ਲੈ ਲੈ, ਵੀਡੀਓ ਬਣਾ ਰਹੀ ਹੈ, ਕੋਈ ਗੱਲ ਨਹੀਂ।
ਨਹੀਂ, ਨਹੀਂ। ਵੀਡੀਓ ਨਹੀਂ ਬਣ ਰਹੀ, ਗੱਲ ਗੁੰਜਾਇਸ਼ ਦੇਖੀ ਜਾ ਰਹੀ ਆ। ਵੀਰਾ ਸਮਝਦਾਰ।
ਵੀਰੇ ਦਾ ਵਿਆਹ ਹੋਇਆ ਪਿਆ ਹੈ।
ਤਾਂ ਹੀ ਸਮਝਦਾਰ ਹੈ।
ਵੀਰੇ ਦਾ ਬੱਚਾ ਵੀ ਆ ਇੱਕ।
ਤਾਂ ਹੀ ਹੰਡਾਇਆ ਵਾ ਨੇ, ਪਤਾ ਲੱਗ ਗਿਆ।
ਉਹਦੇ ਤਾਂ ਹੱਡਾਂ ਚੋਂ ਨਿਕਲੀਆਂ ਪਈਆਂ।
ਤਾਂ ਹੀ ਪਤਾ। ਵੀਰੇ, ਤੇਰੇ ਨਾਲ ਵੀ ਐਂ ਬੀਤਦੀ ਆ। 5000 ਦਾ ਸੂਟ, 2000 ਦਾ ਸੂਟ। ਕਿਆ ਕਰੇ ਵਿਚਾਰਾ ਭਗਤ। ਸਾਰੇ ਆਏ ਹੋ ਇਹਨਾਂ ਦੀ ਵੀ ਕਿਆ ਕਰੇ ਭਗਤ ਆ ਵਿਚਾਰੇ।
ਹੋਊਗਾ ਕਿ ਭਗਤ ਆ।
ਹਾਂ।
ਨਾ,
ਨਹੀਂ ਬਾਈ, ਆਪਣਾ ਸਹੀ ਗੱਲ ਆ, ਫੇਰ ਆਪਣਾ ਬਜਟ ਦੇਖ ਕੇ ਚੱਲ ਹੁੰਦਾ ਕਿ ਨਹੀਂ ਆਂਟੀ ਜੀ?
ਚਲੋ ਅਸੀਂ ਹੁਣ ਦੇਖ ਲੈਂਦੇ ਹਾਂ ਕਿਹੜਾ ਸੂਟ ਲਈਏ, ਫਿਰ ਮਿਲਦੇ ਹਾਂ। ਪਹੁੰਚ ਗਏ ਜੀ ਘਰ। ਮੰਮੀ ਅਸੀਂ ਲਾਈ ਗੱਭੇ ਬਿਠਾ, ਹੁਣ ਮੰਮੀ ਦੱਸੂਗੀ ਤੁਹਾਨੂੰ ਚੱਜ ਨਹੀਂ ਕੱਪੜੇ ਲੈਣ ਦਾ। ਜਿਵੇਂ ਮਾਲਾ ਵਾਲੀ ਕਹਿੰਦੀ ਹੁੰਦੀ ਸੀ, ਹੁਣ ਫੂਲ ਵਾਲੀ ਨੇ ਵੀ ਨਵੀਂ ਗੱਲ ਸਿਖਾਉਣੀ ਆ। ਭਾਈ ਮਾਵਾਂ ਦੀਆਂ ਗੱਲਾਂ ਹਮੇਸ਼ਾ ਸਿੱਖਣ ਵਾਲੀਆਂ ਹੁੰਦੀਆਂ। ਮੰਮੀ ਦੇਖੋ ਤਾਂ ਇੱਕ ਵਾਰ ਤੁਸੀਂ ਮਾੜਾ ਜਿਹਾ।
ਲਿਆਈਆਂ ਤੁਸੀਂ?
ਦੇਖੋ ਤਾਂ। ਕਮੀ ਪੇਸ਼ੀ ਜ਼ਰੂਰ ਦੱਸ ਦੇਣੀ ਵੀ ਅੱਗੇ ਤੇ ਆਏਂ ਧਿਆਨ ਰੱਖਣਾ। ਸਭ ਤੋਂ ਪਹਿਲਾਂ ਅਸੀਂ ਲੈ ਕੇ ਆਏ ਨਿੱਪਲ। ਬਹੁਤ ਮਹਿੰਗੇ 5000।
ਨਿੱਪਲ ਇਹਦੇ ਚ ਅਸੀਂ ਉੱਥੇ ਲੱਭੀ ਗਏ।
ਅੱਛਾ।
ਇਹ ਦੀਦੀ ਨੂੰ।
ਅੱਛਾ।
ਆਹ ਲਿਆਂਦਾ ਸੂਟ ਭਾਈ ਦੀਦੀ ਨੂੰ। ਆਹ ਕੱਢ ਕੇ ਦਿਖਾਓ ਵਿੱਚ ਤੇ ਭਾਬੀ ਨੂੰ। ਆਹ ਲਿਫਾਫੇ ਮਾ ਨਾ ਦਿਖਦਾ ਨਹੀਂ ਕਲਰ ਜਿਹਾ ਐਨ ਵਧੀਆ।
ਹਾਂ, ਇਹਦੇ ਵਿੱਚ ਨਹੀਂ ਪਤਾ ਲੱਗਦਾ।
ਹਾਂ।
ਰੈੱਡ ਮਹਿਰੂਨ ਜਿਹਾ ਨਾ ਦੀਦੀ।
ਠੀਕ ਹੈ, ਠੀਕ ਹੈ।
ਆਹ ਸਲਵਾਰ
ਚੰਗਾ, ਚੰਗਾ, ਠੀਕ ਲਿਆਂਦਾ ਤਾਂ ਠੀਕ ਹੈ, ਨਹੀਂ ਹਾਂ, ਠੀਕ ਹੈ, ਲਿਆਂਦਾ ਸੂ ਕੱਪੜੇ।
ਵੀ ਲਾਗੇ ਬੰਨੇ ਵੀ ਪਾ। ਮੈਂ ਵੀ ਇਹਨੂੰ ਕਿਹਾ ਸੀ, ਇਹੋ ਜਿਹਾ ਲੈ। ਇਹ ਹਲਕਾ ਹੈ ਜੈਸਮੀਨ, ਭਾਰਾ ਨਹੀਂ ਹੈਗਾ।
ਇਹ ਦੀਦੀ, ਗੱਲ ਕਿਆ ਹੋਈ ਤੀ ਇੱਥੇ ਤੇ ਵੀ ਕਿੰਨੇ ਦੀ ਲੈ ਕੇ ਆਉਣਾ?
ਕਿੰਨੇ ਦੀ ਨਹੀਂ।
ਜੇ ਮੈਂ ਬਾਹਰ ਹੋ ਜਾਂਦੀ, ਮੈਨੂੰ ਮਿਹਣੇ ਦੇ ਦੇ ਕੇ ਮਾਰ ਦੇਣਾ ਤਾ।
ਲੈ, ਹੋਰ ਨਹੀਂ ਕੁਛ। ਤੈਨੂੰ ਮੈਂ ਕਿਹਾ ਤਾਂ ਹੈਗਾ ਉੱਥੇ।
ਉਹਨੂੰ ਕਿਹਾ ਕਿਹੜਾ ਤੁਸੀਂ ਭਾਬੀ, ਮਾਂ, ਮਾਂ ਦਾ ਦਰਜਾ ਕਿੱਥੇ ਹੁੰਦਾ ਮਾਂ ਦਾ?
ਉਹ ਨਹੀਂ, ਸੂਟ ਤਾਂ ਆ ਵੀ।
ਮੇਰੀ ਸੋਚ ਦੇਖ, ਮੇਰੀ ਸੋਚ ਪਤਾ ਕਿਆ ਹੈ? ਮੈਂ ਘਸੇ ਵੇ ਸੂਟ ਪਾਉਣ 'ਚ ਜ਼ਿਆਦਾ ਬਲੀਵ ਕਰਦੀ, ਘਰੇ ਪਾਉਣਾ ਹੈ, ਮੈਂ ਕਿਹੜੇ ਬਾਹਰ ਨੂੰ ਪਾਉਣਾ। ਮੰਮੀ ਦੇਖ ਇੱਕ ਮਿੰਟ।
ਨਾ, ਆਹ ਵੀ ਠੀਕ ਹੈ ਸੂਟ, ਇਹ ਵੀ ਠੀਕ ਹੈ।
ਨਹੀਂ, ਸੂਟ ਬਹੁਤ ਵਧੀਆ।
ਮੈਂ ਆਏ ਵੀ ਘਰ ਨੂੰ ਪਾਉਣਾ, ਇਹ ਕਿਹੜੇ ਮੈਂ ਬਾਹਰ ਨੂੰ ਪਾਉਣਾ।
ਘਰ ਜੋਗੇ ਹੀ।
ਘਰ ਤਾਂ ਜੋ ਮਰਜ਼ੀ ਪਾਈ ਵੀ।
ਲਾਗੇ ਪਾਸੇ ਪਾ ਹੋ ਜਾਂਦਾ, ਕੋਈ ਜ਼ਰੂਰੀ ਨਹੀਂ ਜ਼ਿਆਦਾ ਹੀ ਘਰੇ ਪਾਣਾ।
ਵਧੀਆ ਸੂਟ ਆ ਦੋਹੇ ਸੂਟ ਵਧੀਆ। ਅਕਲ ਹੈਗੀ ਤੁਹਾਨੂੰ, ਸਮਝਦਾਰੀ ਹੈਗੀ ਆ। ਠੀਕ ਲਿਆਂਦੇ ਕੱਪੜੇ।
ਠੀਕ ਆ।
ਹਾਂ, ਮੇਰੇ ਤੇ ਬਗੈਰ ਲੈ ਆਂਦੇ।
ਕਬੀਲਦਾਰੀਆਂ ਹੋ ਗਈਆਂ ਭਾਈ।
ਹਾਂ।
ਮੈਨੂੰ ਤਾਂ ਆਦਾ ਖਰੇ ਕਿਆ ਸੁਆਹ ਡਾ ਕੇ ਆਉਂਗੀ ਆ।
ਮੁੜਮੇ ਕਰਨੇ ਪੈਣੇ ਆ।
ਗਈਆਂ ਤਾਂ ਹੈ।
ਮੰਮੀ ਪਹਿਲੇ ਸਮਝਾਉਣ ਲੱਗ ਜਾਂਦੇ, ਮੁੜਮੇ ਕਰਿ ਆਇਓ, ਮੁੜਮੇ ਕਰਿ ਆਇਓ। ਮੰਮੀ ਦੋ ਤਿੰਨ ਵਾਰ ਕਹੇ, ਮੁੜਮੇ ਕਰਿ ਆਇਓ।
ਮੈਂ ਕਿਹਾ ਪਤਾ ਨਹੀਂ ਕਿਆ ਲਿਆਉਂਗੀਆਂ, ਕਿਆ ਨਹੀਂ। ਹਾਂ, ਸੂਟ ਤਾਂ ਭਾਈ ਦੋਹਾਂ ਦੇ ਠੀਕ ਆ।
ਸੂਟ ਤਾਂ ਵਧੀਆ ਦੋਹੇ।
ਠੀਕ ਆ। ਮੈਂ ਕਿਹਾ ਚੱਲ ਮੇਰੇ ਤੇ ਬਗੈਰ ਠੀਕ ਲੈ ਆਈਆਂ। ਮੈਨੂੰ ਉਮੀਦ ਨਹੀਂ ਸੀ, ਉਹ ਨਹੀਂ ਹੈਗੀ, ਮੈਨੂੰ ਉਮੀਦ ਨਹੀਂ ਸੀ ਹੈਗੀ ਵੀ ਇਹ ਚੰਗਾ ਲਿਆਉਂਗੇ। ਮੈਂ ਕਿਹਾ ਕਿਹੋ ਜਿਹੇ ਲਿਆ ਕੇ ਬਾੜ ਦੇਣੇ ਨਿਆਣੇ ਵੀ ਆਹ ਲਿਆਂਦੇ ਆ ਮੰਮੀ ਅਸੀਂ।
ਹਾਂ।
ਤੇ ਠੀਕ ਹੈ, ਸੂਟ ਦੋਹਾਂ ਦੇ ਪਸੰਦ ਆ।
ਉਹ ਫੇਰ ਮੈਂ ਨਾਲ ਤਾਂ ਨਾ।
ਹਾਂ।
ਹੈਂ?
ਠੀਕ ਹੈ।
ਲੈ, ਲੈ, ਜਾ।
ਹੋਰ ਕਿਆ।
ਹਾਂ, ਨਹੀਂ ਚੱਲ ਤਿੰਨਾਂ ਦੀ ਪਸੰਦ ਠੀਕ ਹੈ।
ਠੀਕ ਆ ਬਾਈ।
ਕੱਪੜਾ ਵਧੀਆ ਲਿਆਂਦਾ ਭਾਈ।
ਬਿਲਕੁਲ।
ਜਦ ਜ਼ਿੰਮੇਵਾਰੀ ਸਿੰਗਾਂ ਤੋਂ ਸਿਰ ਤੇ ਆ ਜੇ ਨਾ, ਫਿਰ ਆਪੇ ਚੀਜ਼ ਵਧੀਆ ਆਉਣ ਲੱਗ ਪੈਂਦੀ ਆ।
ਮੇਰੇ ਤਾਂ ਹੁਣ ਤੇ ਨਹੀਂ, ਮੇਰੇ ਤਾਂ 5-6 ਸਾਲ ਦੀ ਪਈ ਵੀ ਜ਼ਿੰਮੇਵਾਰੀ ਗਲ।
ਨਹੀਂ, ਜਦ ਕਈ ਵਾਰ
ਮੰਮੀ ਹੈਗੀ ਆ। ਲਿਆਇਆ, ਇੱਕ ਵਾਰ ਮੈਨੂੰ ਸੂਟ ਲਿਆਇਆ ਇਹ।
ਜਦ ਕਈ ਵਾਰ ਮੇਰੇ ਜਾਂ ਕਈ ਵਾਰ ਕੋਈ ਯਾਰ ਦੋਸਤ ਜਿੱਦਾਂ ਹੁਣ ਨਾਲ ਦੇ ਆ ਜਿਹੜੇ ਵਿਆਹੇ ਵਿਊਹੇ ਵੇ ਆ ਪਹਿਲਾਂ ਦੇ, ਜਾਂ ਕਿਤੇ ਗੱਲ ਚੱਲਣੀ ਨਾ, ਉਹਨਾਂ ਨੇ ਕਹਿਣਾ, "ਹਜੇ ਤੇਰਾ ਹੋਇਆ ਨਹੀਂ, ਜਿੱਦਣ ਹੋ ਗਿਆ ਨਾ ਤੈਨੂੰ ਫੇਰ ਪਤਾ ਲੱਗਣਾ।" ਮੈਂ ਕਿਹਾ, "ਸਾਲਿਓ, ਜਿੰਨੇ ਕੁ ਕੰਮ ਤੁਸੀਂ ਹੁਣ ਕਰਦੇ ਨਾ, ਉਹ ਤੇ ਦੁੱਗਣੇ ਤਾਂ ਮੈਨੂੰ ਘਰ ਦੇ ਪਹਿਲਾਂ ਕਰਨੇ ਪੈਂਦੇ।" ਮੈਂ ਕਿਹਾ, ਸਾਰਾ ਕੁਝ ਮੈਂ ਹੀ ਲਿਜਾਂਦਾ ਘਰ ਦਾ।
ਇੱਕ ਵਾਰ ਮੈਨੂੰ ਸੂਟ ਲਿਆਇਆ ਇਹ ਬਿੰਦਾ।
ਹਾਂ।
ਕਹਿੰਦਾ, "ਮਾਤਾ, ਤੈਨੂੰ ਸੂਟ ਲਿਆਂਦਾ।" ਮੈਂ ਕਿਹਾ, "ਮੈਨੂੰ ਸੂਟ?" ਮੈਂ ਹੈਰਾਨ ਹੋ ਗਈ, "ਮੈਨੂੰ ਸੂਟ ਲਿਆਇਆ ਤੂੰ?" ਕਹਿੰਦਾ, "ਨਹੀਂ, ਮੈਨੂੰ ਦੱਸਦਾ।" ਮੈਂ ਕਿਹਾ ਵੀ ਜਿਹੜੀ ਝੱਲੀ ਵਾਲੀ ਕੁੜੀ ਆ ਨਾ, ਉਹਦੀ ਮੰਮੀ ਨੇ ਲਿਆਂਦਾ ਹੋਣਾ ਕਿਤੇ, ਮਨਜੀਤ ਉੱਥੇ ਭੁੱਲ ਗਈ ਹੋਣੀ ਆ, ਵੀ ਇਹਨੇ ਦੇਣਾ।
ਹਾਂ, ਵੀ ਤੁਹਾਨੂੰ
ਤਾਂ ਕਹਿੰਦਾ, "ਨਹੀਂ, ਤੈਨੂੰ ਲਿਆਂਦਾ।" ਮੈਂ ਮੰਨਾਂ ਨਾ। ਮੈਨੂੰ ਕਹਿੰਦਾ, "ਸਵਾਣਾ, ਸਵਾਣਾ, ਨਹੀਂ ਸੋਹਣਾ ਨਾ।"
ਹੋਰ ਕਿਆ ਫਿਰ, ਜਦ ਭਾਈ ਬੰਦਾ ਮੰਨੇ ਹੀ ਨਾ।
ਮੈਂ ਕਿਹਾ, "ਮੈਨੂੰ ਸੂਟ ਤੂੰ ਲਿਆਇਆ?" ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਤਾਂ। ਮੈਂ ਕਿਹਾ ਤਾਂ ਮੈਂ ਕਿਹਾ ਵੀ ਝੱਲੀਆਂ ਵਾਲੇ ਦਾ ਹੋਣਾ। ਤਾਂ ਕਹਿੰਦਾ, "ਨਹੀਂ, ਮੈਂ ਤੈਨੂੰ ਲਿਆਂਦਾ ਮਾਤਾ।" ਮੈਂ ਕਿਹਾ, "ਹੈ, ਹੱਦ ਹੋ ਗਈ।"
ਫਿਰ ਮੈਂ ਵੀ ਸਵਾ ਕੇ ਪਾਇਆ।
ਸਵਾਇਆ ਮੈਂ।
ਮੰਮੀ ਲੀਰ ਲਾਰ ਦਿਖਾ ਦੀ।
ਹੁਣ ਮੇਰੇ ਯਾਦ ਵੀ ਨਹੀਂ ਆਇਆ, ਸੂਟ ਤਾਂ ਹੈਗੀ, ਹੁਣ ਇਹ ਨਹੀਂ ਪਤਾ।
ਪੋਚੇ ਪੂਚੇ ਨੂੰ ਲਾਇਆ ਵਾ ਹੁਣ ਦੇਖ।
ਨਹੀਂ, ਖਾਸਾ ਟਾਈਮ ਹੋ ਗਿਆ, ਹੁਣ ਤਾਂ ਮੈਂ ਵੀ ਭੁੱਲ ਗਿਆ ਕਿਹੜਾ ਲਿਆਂਦਾ।
ਪੁਰਾਣੇ ਘਰ ਤੇ।
ਪੁਰਾਣੇ ਘਰ ਤੇ ਜਾਤਾ।
ਪੁਰਾਣੇ ਘਰ ਤੇ।
ਜੇ ਉਰੇ ਘਰ ਚ ਆਇਆ ਹੁੰਦਾ।
ਮੈਨੂੰ ਤਾਂ ਯਕੀਨ ਨਾ ਆਵੇ, ਮੈਂ ਕਿਹਾ ਮੈਨੂੰ, ਮੈਂ ਬਾਰ ਬਾਰ ਪੁੱਛੀ ਜਾਵਾਂ। ਮੈਂ ਕਿਹਾ ਕਹਿੰਦਾ, ਸੋਹਣਾ ਸੋਹਣਾ ਨਹੀਂ ਸੋਹਣਾ, ਕਹਿੰਦਾ ਰਹਿਣ ਦੇ।
ਮੰਮੀ ਦਾ ਹੋਰ ਕਿਆ, ਮੰਨੇ ਹੀ ਨਾ ਮੰਮੀ।
ਨਹੀਂ ਹੋ ਜਾਂਦਾ, ਚਾਹੇ ਕੋਈ ਚੀਜ਼ ਜਿਹੇ ਜੀ ਮਰਜ਼ੀ ਹੋਵੇ, ਫਿਰ ਵੀ ਸਾਨੂੰ ਲੈ ਕੇ ਆਉਂਦੀ।
ਵੀ ਮਾਂ ਬਾਪ ਜੋਗੀ ਚੀਜ਼ ਲਿਆਂਦੀ।
ਪਹਿਲੀ ਵਾਰ ਲੈ ਕੇ ਆਇਆ ਭਾਜੀ, ਫਿਰ ਯਕੀਨ ਜਿਹਾ ਨਹੀਂ ਹੋਇਆ ਮੰਮੀ।
ਹਾਂ, ਮੈਂ ਕਿਹਾ ਭਾਈ।
ਮਿਲ ਗਈ ਸਾਨੂੰ, ਵਾਹ ਪਾ ਲਿਆ, ਮੈਂ ਤਾਂ ਪੂਲ ਨੂੰ ਜਾਣਾ, ਮੈਂ ਤਾਂ ਪੂਲ ਨੂੰ ਚੱਕ ਤੇ।
ਲਾਹੌਰ। ਉਹ ਤਾਂ ਰੋਣ ਲੱਗ ਗਈ ਬਹੁਤ ਬੁਰਾ।
ਅੱਜ ਮੇਰੀ ਭੈਣ ਦਾ ਵੀ ਫੋਨ ਆਇਆ ਤਾਂ ਭਾਈ।
ਕਿਹੜੀ ਦਾ?
ਹਾਂ, ਕਿਹੜੀ ਭੈਣ ਦਾ?
ਉੱਥੇ ਦਾ, ਪੰਮੀ ਦਾ।
ਅੱਛਾ।
ਇਟਲੀ ਦੇ।
ਅੱਛਾ, ਇਟਲੀ ਤੋਂ।
ਬਹੁਤ ਗੱਲਾਂ ਮਾਰੀਆਂ ਸੀ।
ਹਾਂ।
ਕਹਿੰਦੀ ਮੈਨੂੰ ਤਾਂ ਭੈਣ ਤੇਰੀ ਬਹੁਤ ਯਾਦ ਆਉਂਦੀ, ਇਹਨੂੰ ਨਾ ਉਹ ਪਾਇਆ ਪਤਾ ਲਿਖ ਕੇ। ਕਹਿੰਦੀ ਵੀ ਮਨਜੀਤ ਗੈਲ ਗੱਲ ਕਰਨੀ, ਮੇਰੀ ਭੈਣ ਗੈਲ, ਮੇਰੀ ਮਨਜੀਤ ਗੈਲ ਗੱਲ ਕਰਾ ਦੀ।
ਕਮੈਂਟ ਕਰਿਆ ਵਾ ਹੋਣਾ।
ਹਾਂ। ਵੀ ਕਹਿੰਦੇ ਮਤਲਬ ਨਾ ਤਾਂ ਵੀ ਜੇ ਬਹੂਆਂ ਨੇ ਚੱਕ ਲਿਆ ਤਾਂ ਐਂ ਕਹੋਗੇ ਵੀ ਭਾਈ ਤੇਰਾ ਨਾਂ ਲੈਂਦੀ ਤੀ, ਤੇਰੀ ਭੈਣ ਆ, ਕੋਈ ਵੀ ਗੱਲ ਕਰ ਲੈ।
ਹਾਂ।
ਮੈਂ ਕੁਦਰਤੀ ਨੰਬਰ ਦੇਖ ਕੇ ਮੈਂ ਲਾ ਲਿਆ।
ਹਾਂ, ਹਾਂ, ਹਾਂ।
ਮੈਂ ਲਾ ਲਿਆ, ਉਹਨੇ ਚੱਕਿਆ ਨਹੀਂ। ਮੈਂ ਰੱਖਤਾ ਫੋਨ, ਮੈਂ ਕਿਹਾ ਚੱਲ ਵੀ ਆਹ ਤੈਨੂੰ ਕਿਹਦਾ ਹੋਊਗਾ, ਚੱਲ ਦੇਖੀ ਜਾਊਗੀ।
ਅੱਛਾ, ਮੈਂ ਫੋਨ ਤੁਹਾਨੂੰ ਆਇਆ ਦਾ?
ਹਾਂ।
ਅੱਛਾ, ਅੱਛਾ।
ਪਹਿਲਾਂ ਆਇਆ ਤਾਂ ਉਹਨੇ ਕਰਿਆ ਤਾਂ ਕਹਿੰਦੀ ਚੱਕਿਆ ਨਹੀਂ, ਭੈਣ ਕਿਤੇ ਕੰਮ ਕੁਮ ਹੋਣੀ ਹੈ ਵੀ, ਹਾਂ। ਦੇਖ ਕੇ ਖਰੇ ਕਰੇ ਲਊਗੀ। ਕਹਿੰਦੀ ਮੈਂ ਕਈ ਵਾਰ ਫੋਨ ਕਰਿਆ ਤੈਨੂੰ, ਵੀ ਭੈਣ ਤਾਂ ਫੋਨ ਨਹੀਂ ਚੱਕਿਆ। ਫਿਰ ਮੈਂ ਮਾਰਤੀ ਮਿਸ ਕਾਲ, ਸਮਝ ਲੈ WhatsApp ਪਰੇ। ਤਾਂ ਉਹਨੇ ਚੱਕਿਆ ਨਹੀਂ, ਫਿਰ ਉਹਦਾ ਫੋਨ ਆ ਗਿਆ ਮੈਨੂੰ।
ਕੋਈ ਕੰਮ ਕੁਮ ਕਰਦੇ ਹੋਣੇ।
ਹਾਂ, ਫਿਰ ਉਹਦਾ ਫੋਨ ਆ ਗਿਆ, ਕਹਿੰਦੀ ਭੈਣ ਦਾ ਫੋਨ ਚੱਕ ਲਿਆ, ਸ਼ੁਕਰ ਆ, ਕਹਿੰਦੀ ਮੇਰੇ ਤਾਂ ਤੇਰੀ ਬਹੁਤ ਯਾਦ ਆਉਂਦੀ।
ਅੱਛਾ, ਅੱਛਾ।
ਪਿਛਲੇ ਜਨਮ ਦੇ ਰਿਸ਼ਤੇ ਆ ਆਪਣੇ ਸਾਹਮਣੇ ਇੱਕ ਪਾਸੇ ਦੇ।
ਉਹ ਆ ਤੇ ਜਿਹੜਾ ਸ਼ੇਰਾ ਨਹੀਂ ਸ਼ੇਰਾ, ਉਹਦੀ ਭੈਣ ਹੈ ਜਿਹੜੀ।
ਵਿਆਹ ਨੂੰ ਆਏ ਵੇ ਤੇ ਸ਼ੇਰਾ ਮਾਮਾ।
ਕਦੇ ਵਰਤਦੇ ਅਸੀਂ।
ਨਹੀਂ, ਮੈਂ ਵੈਸੇ ਗੱਲ ਕਰਦੀ ਵੀ ਆਪਣੇ ਨਾਲ ਜਿੰਨੇ ਵੀ ਗੱਲ ਕਰਦੇ, ਆਪਣੇ ਪਿਛਲੇ ਜਨਮ ਦੇ ਰਿਸ਼ਤੇ ਆ।
ਹਾਂ, ਬਿਲਕੁਲ, ਬਿਲਕੁਲ।
ਕਹਿੰਦੇ ਆਪਾਂ ਬਹੁਤ ਦੇਖਦੇ ਆ ਉਹ ਕਿਆ ਉਹਦਾ ਨਾਂ ਹੈ ਮੁੰਡੇ ਦਾ,
ਵਲੌਗ।
ਪਤਾ ਨਹੀਂ ਕਿਆ ਨਾਮ ਲੈਂਦੀ ਤੀ ਉਹ।
ਅਮਰੀਕਾ ਜਿਹੜੇ?
ਹਾਂ, ਉਹ ਕਹਿੰਦੇ ਵੀ ਬਹੁਤ ਦੇਖਦਾ, ਕਹਿੰਦਾ ਐ ਦੇਖਦਾ ਵੀ ਇੱਕ ਤਾਂ ਸਾਡਾ ਪੰਜਾਬ ਦਿਖ ਜਾਂਦਾ ਏ।
ਹਾਂ।
ਇੱਕ ਕਹਿੰਦੇ ਪਿਛਲੀਆਂ ਗੱਲਾਂ ਜੇ ਕਰਦੇ ਸਾਨੂੰ ਬਹੁਤ ਹੁੰਦਾ ਵੀ ਹਾਂ, ਵੀ ਇੱਕਣਾ ਵੀ ਗੱਲਾਂ ਅਸੀਂ ਵੀ ਇੱਕਣਾ ਕਰੇ ਕਰਦੇ ਤੇ ਪਿਛਲੀ ਬਹੁਤ ਯਾਦ।
ਬਿਲਕੁਲ, ਬਿਲਕੁਲ। ਯਾਦਾਂ ਤਾਜ਼ੀਆਂ।
ਪੁਰਾਣੇ ਰਿਸ਼ਤੇ ਆ।
ਯਾਦਾਂ ਤਾਜ਼ੀਆਂ ਹੋ ਜਾਂਦੀਆਂ।
ਕਹਿੰਦੀ ਮੈਨੂੰ ਭੈਣ ਦਿਖ ਜਾਂਦੀ, ਭੈਣ ਦਿਖ ਜਾਂਦੀ। ਮੈਂ ਕਿਹਾ ਕਿਸੇ ਦੀ ਬੂਆ ਲੱਗਦੀ, ਕਿਸੇ ਦੀ ਭੈਣ ਲੱਗਦੀ, ਕਿਸੇ ਦੀ ਨਣਦ ਲੱਗਦੀ ਆ।
ਸਹੀ ਗੱਲ ਆ ਬਾਈ, ਸਹੀ ਗੱਲ।
ਇੱਕ ਚੀਜ਼ ਹੋਰ ਅਸੀਂ ਲਿਆਂਦੀ ਆ, ਜਿੱਥੋਂ ਸਾਨੂੰ ਮੰਮੀ ਰੋਜ਼ ਕੱਢਦੀ ਆ ਗਾਲਾਂ।
ਅੱਜ ਅਸੀਂ ਉਹ ਗੱਲ ਪੂਰੀ ਕਰਤੀ, ਦੇਖ ਮੰਮੀ।
ਸਰਪ੍ਰਾਈਜ਼ ਮੰਮੀ ਵਾਸਤੇ।
ਸ਼ੁਕਰ ਹੈ ਜੇ ਮੇਰੀ ਪੋਤੀ ਜੋਗੀ ਤੁਸੀਂ ਜੁੱਤੀ ਲਿਆਂਦੀ।
ਹਾਂ।
ਇਹ ਮੈਂ ਤਾਂ ਕਦੀ ਦੇ ਦਿੱਤੀ, ਮੈਂ ਪੁੱਤ ਨੂੰ ਮੇਰੇ ਨੂੰ ਸੈਂਡਲ ਪਾਣੇ ਪੈਂਦੇ ਆ, ਉਹ ਖੋਹ ਲੈਂਦੀ ਉੱਪਰ।
ਹਾਂ। ਸੈਂਡਲ ਵੀ ਦੂਏ ਚੂੰ ਚੂੰ ਵਾਲੇ ਆ।
ਕਹਿੰਦੀ ਦੀਦੀ ਆਹ ਕਿੰਨੀਆਂ ਸੋਹਣੀਆਂ ਚੱਪਲਾਂ।
ਉਹਨੇ ਖੁਸ਼ ਹੋ ਜਾਣਾ।
ਨੰਬਰ ਠੀਕ ਹੈ, ਛੋਟਾ ਤਾਂ ਨਹੀਂ ਉਹ?
ਨਹੀਂ,
ਨਹੀਂ, ਨਹੀਂ।
ਚੇਂਜ ਕਰ
ਉਹ ਕਹਿੰਦਾ ਚੇਂਜ ਕਰ ਲਿਓ।
ਅੱਛਾ।
ਲਿਬੜੇ ਨਾ, ਕਹਿੰਦਾ ਬਸ ਚੇਂਜ ਕਰ ਲਿਓ।
ਕਹਿੰਦੇ ਬੈੱਡ ਤੇ ਪਾ ਕੇ, ਬਿਠਾ ਕੇ ਪਾ ਕੇ ਦੇਖ ਲਓ।
ਉਹਨਾਂ ਦਾ ਖੁਸ਼ ਹੋ ਜਾਣਾ।
ਚੂ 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 ਵਾਲੀਆਂ।
ਬਾਈ ਬਹੁਤ ਉਹ ਨੰਗੇ ਪੈਰੀਂ ਹੋ ਲੈਂਦੀ ਸਿੱਧੀ।
ਹਾਂ, ਉਹ ਪਾਉਂਦੀ ਨਹੀਂ ਨਾ।
ਤਾਂ ਨਹੀਂ ਛੱਡਦੇ, ਰੋੜੀਆਂ ਰੂੜੀਆਂ ਚੁੱਭੀ ਜਾਂਦੀਆਂ ਫਿਰ ਰੋਂਦੀ ਆ।
ਹਾਂ।
ਜੇ ਰੋੜੀਆਂ ਮੂੰਹ 'ਚ ਪਾ ਲੈਂਦੀ ਨਾ, ਮੈਂ ਕਹਿੰਦੀ ਖੜ ਜਾ, ਕਿਆ ਪਾਇਆ ਮੂੰਹ 'ਚ, ਫਿਰ ਉੱਠ ਕੇ ਭੱਜ ਲੈਂਦੀ ਆ। ਵੀ ਮੇਰੀ ਦਾਦੀ ਨੇ ਹੁਣ ਫੜ ਲੈਣਾ।
ਵੈਸੇ ਆ ਜਾਣੀ।
ਸਹੀ ਆ।
ਵੀ ਮੇਰੀ ਦਾਦੀ ਨੇ ਫੜ ਲੈਣਾ, ਮੂੰਹ 'ਚੋਂ ਕੱਢੂ, ਫਿਰ ਜਾਣ ਕੇ ਮੂੰਹ ਅੱਡ ਕੇ ਦਿਖਾ ਦਿੰਦੀ ਮੈਂ।
ਹਾਂ, ਨਾ, ਨਾ, ਆ ਜਾਣੀ, ਆ ਜਾਣੀ ਆ, ਹੈ ਨਾ।
ਮੈਂ ਪਾਈਆਂ ਵੀ ਮੂੰਹ 'ਚ।
ਉਹ ਜ਼ਿਆਦੀਆਂ ਹੀ ਛੋਟੀਆਂ। ਚਲੋ ਮਨਕੀਰਤ ਪਾ ਲਿਆ ਕਰੂਗਾ ਵੱਡਾ ਹੋ ਕੇ, ਜਿਹੜੀਆਂ ਪਹਿਲੀਆਂ ਲਿਆਂਦੀਆਂ ਨੇ।
ਹਾਂ।
ਹੁੰਦਾ ਜਦ ਨੂੰ ਇਹ ਮਨਕੀਰਤ ਨੇ ਹੋਣਾ, ਜਦ ਨੂੰ ਇਹ
ਨਹੀਂ, ਉਹ ਵੀ ਕਹਿੰਦਾ ਸੀਗਾ ਮੁੰਡਾ, ਕਹਿੰਦਾ ਜੇ ਤੁਸੀਂ ਚੇਂਜ ਕਰਕੇ ਖਾਣੀ ਹੈ ਤਾਂ ਖੜ ਸਕਦੇ ਜਿੱਥੋਂ ਪਹਿਲੀਆਂ ਲਿਆਂਦੀਆਂ।
ਚਲੋ ਜੀ।
ਨਾਲੇ ਮਨਕੀਰਤ।
ਨਹੀਂ, ਮੈਂ ਦੇਖੀ ਦੁਕਾਨ ਉਹ।
ਪਤਾ ਸਾਨੂੰ ਤੇ ਹੋਰ ਵੀ ਛੋਟੀਆਂ।
ਅਸੀਂ ਅੱਜ ਵੀ ਕਹਿੰਦੇ ਤੇ ਨਾ ਲਿਆਉਣੇ ਨੂੰ, ਫਿਰ ਅੱਜ ਮਨਕੀਰਤ ਨੂੰ ਦਵਾਈ ਕਰਕੇ ਫਿਰ ਸਾਨੂੰ ਉੱਧਰ ਟਾਈਮ ਲੱਗਿਆ, ਫਿਰ ਬਿੱਲੇ ਨੂੰ ਵੀ ਥੋੜਾ ਜਿਹਾ ਕੰਮ ਤਾਂ ਪ੍ਰਾਹੁਣੇ ਨੂੰ, ਝੱਲੀ ਵਾਲੇ ਨੂੰ। ਉਹ ਕਹਿੰਦਾ ਅਸੀਂ ਰੋਪੜ ਜਾਣਾ ਤਾਂ, ਫਿਰ ਮੈਂ ਕਿਹਾ ਚੱਲ ਫੇਰ ਸਹੀ।
ਵਿਆਹ ਆ ਗਿਆ, ਹੁਣ ਸੂਟਾਂ ਦੀ ਤਿਆਰੀ।
ਕਿਹਦਾ ਵਿਆਹ ਆ ਗਿਆ?
ਉਹਨਾਂ ਦਾ, ਬਿੱਲੇ ਦੇ ਤਾਏ ਦੇ ਮੁੰਡੇ ਦੇ ਕੁੜੀ ਦਾ, ਉਹਦਾ ਕਿਆ ਉਹਦਾ ਨਾਮ ਹੈ?
ਝੱਲੇ ਵਾਲੇ ਦੇ ਰਿਸ਼ਤੇਦਾਰ।
ਮਾਸਟਰ ਦੇ ਕੁੜੀ ਦਾ।
ਅੱਛਾ, ਅੱਛਾ, ਅੱਛਾ। ਠੀਕ ਆ, ਠੀਕ ਆ, ਠੀਕ ਆ। ਠੀਕ ਆ, ਠੀਕ ਆ।
ਜਾਇਓ ਸਾਰੇ ਜਾਣੇ ਵਿਆਹ ਨੂੰ।
ਕਾਰਡ ਆ ਜਾਣਾ ਉੱਧਰ।
ਹਾਂ, ਤੈਂ ਵੀ ਜਾਣਾ, ਤੈਂ ਕਾਹਤੇ ਨਹੀਂ ਜਾਣਾ? ਨਾ, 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 ਨਾ।
ਭਾਰੇ ਸੂਟ ਦੀ ਹੋਰ ਤਿਆਰੀ ਹੋ ਗਈ ਆ।
ਬਾਈ, ਮੇਰੀ ਗੱਲ ਸੁਣ ਲਓ, ਸੂਟ ਬਹੁਤ ਆ ਤੁਹਾਡੇ ਕੋਲ, ਇਹ ਕੰਮ ਨਾ ਕਰੋ। ਹਾਂ।
ਹੁਣ ਤਾਂ ਗਰਮੀ, ਉਹ ਸਰਦੀ ਵਾਲੇ ਤੋਂ ਗਰਮੀ ਵਾਲੇ ਲੈ ਦੇ।
ਹੁਣ ਸਾਰੇ ਪੁਰਾਣੇ ਹੋ ਗਏ, ਜਿੰਨੇ ਸੂਟ ਸੀ ਸਾਰੇ ਮੈਂ ਵਿਆਹ ਨੂੰ ਪਾ ਲਏ।
ਨਾ, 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 ਨਾ।
ਯਾਰ, ਮੈਂ ਤਾਂ ਲੈਣੇ ਨਹੀਂ, ਦੀਦੀ ਨੂੰ ਦਵਾ ਦਿਓ।
ਚਾਹੇ, ਨਹੀਂ, ਗੱਲ ਸੁਣ ਲੈ ਮੇਰੀ, ਚਾਹੇ ਦੀਦੀ ਆ, ਚਾਹੇ ਤੂੰ ਆ, ਜਿਹੜੀ ਮਰਜ਼ੀ, ਮੈਂ ਤਾਂ ਸਾਰਿਆਂ ਵਾਸਤੇ ਇੱਕੇ ਰੂਲ ਆ ਬਸ ਵੀ ਸੂਟ ਬਹੁਤ ਆ ਤੁਹਾਡੇ ਕੋਲ।
ਹਾਂ।
ਉਹੀ ਪਾ ਕੇ ਜਾਓ। ਇਹ ਲਾਡ ਨਹੀਂ ਹੈਗਾ ਵੀ ਹਾਂ।
ਐ ਕਰੀਂ, ਵੀਡੀਓ ਨਹੀਂ ਬਣਾਉਣੀ, ਤੈਨੂੰ ਮੈਂ ਦੱਸਤਾ, ਜੇ ਤੂੰ ਵੀਡੀਓ ਚ ਬੋਲੀ ਦੇਖੀ ਫਿਰ।
ਹਾਂ।
ਆਪਣੇ ਦੋਹਾਂ ਲਈ ਵੀ ਰੂਲ ਇੱਕ ਰੱਖ।
ਇਹ ਮੇਰੀ ਗੱਲ, ਵਿੱਚੇ ਤੁਹਾਨੂੰ ਕਹਿਤਾ, ਵਿੱਚੇ ਮਾਂ ਨੂੰ ਕਹਿਤਾ, ਸਭ ਨੂੰ ਕਹਿਤਾ।
ਹਾਂ, ਹਾਂ। ਦੇਖੋ, ਮੇਰੀ ਗੱਲ ਸੁਣੋ, ਮੈਂ
ਇਹ ਬੋਲੀਆਂ ਦੇਖਿਓ।
ਹੋਰ ਵੀ 20 ਖਰਚੇ ਦੇਖਣੇ ਆ, ਫਿਰ ਤਾਂ ਮੈਂ ਤੁਹਾਡੇ ਸੂਟਾਂ ਪਰੇ ਰਹੂੰਗਾ। ਨਹੀਂ, ਜਿਹੜੇ ਹਾਂ
ਮੇਰੇ ਕੋਲ ਫਲਾਣੀ ਚੀਜ਼ ਆ, ਮੈਂ ਕਿਹਾ ਰਸੋਈ ਦੇ ਉਹ ਲਵਾ ਦੇ, ਮੇਰੇ ਕੋਲ ਪੈਸੇ ਨਹੀਂ ਹੈਗੇ। ਮੈਂ ਕਿਹਾ ਪਿੱਛੇ ਪੌੜੀ ਲਵਾ, ਮੇਰੇ ਕੋਲ ਪੈਸੇ ਨਹੀਂ। ਮੈਂ ਕਿਹਾ ਕੈਮਰੇ ਲਵਾ ਦੇ, ਮੇਰੇ ਕੋਲ ਪੈਸੇ ਨਹੀਂ।
ਹੋਰ ਕਿਆ ਫਿਰ?
ਕਿਸੇ ਕੰਮ ਨੂੰ ਤਾਂ ਕਹਿ ਦੋ ਵੀ ਪੈਸੇ ਹੈਗੇ ਆ।
ਜਿਹੜਾ ਜਾਇਜ਼ ਕੰਮ ਆ, ਉਹਦੇ ਵਾਸਤੇ ਪੈਸੇ ਹੈਗੇ ਆ।
ਆ ਨਜਾਇਜ਼ ਨਹੀਂ ਹੈਗਾ।
ਨਹੀਂ, ਮੇਰੀ
ਵੀਡੀਓ 'ਚ ਕਮੈਂਟ ਕਰਕੇ ਦੱਸਿਓ ਜੀ, ਕੱਲ ਨੂੰ ਮੈਂ ਬਿਮਾਰ, ਦੂਸਰੇ ਘਰ ਤੇ ਆਏ ਆ ਜੀ, ਸਾਡੀ ਰਸੋਈ ਦੇ ਵਿੱਚ ਹਨਾ ਕੱਪਬੋਰਡ ਬਣਨੇ ਚਾਹੀਦੇ ਕਿ ਨਹੀਂ?
ਅੱਛਾ।
ਕੱਪਬੋਰਡ ਮਤਲਬ ਮੈਂ
बनने चाहिए, बनने चाहिए,
ਨਹੀਂ, ਅਸੀਂ
ਨਹੀਂ, ਗੱਲ ਸੁਣ ਲਓ। ਹਾਂ।
ਭੁੱਖ ਹੜਤਾਲ ਪਰ ਬੈਠਾਂਗੇ।
ਅੱਛਾ।
ਸਾਰੇ ਟੱਬਰ ਨੂੰ ਭੁੱਖ ਹੜਤਾਲ ਬਰਾਬਰ ਕਰਾਈ ਜਾਓ।
बनने चाहिए,
ਬਣਾਉਣਾ ਤਾਂ।
ਕਾਕਾ ਉੱਠ ਖੜਿਆ।
ਕਾਕਾ ਉੱਠ ਖੜਿਆ ਭਾਈ।
ਖੜੇ ਆ। ਚਲੋ ਜੀ ਠੀਕ ਆ, ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸ ਦਿਓ ਜੀ। ਓਕੇ ਫਿਰ।
ਨਹੀਂ, ਇੱਕ ਮਿੰਟ, ਹੁਣ ਮੇਰੀ ਗੱਲ ਤਾਂ ਮੇਰੀ ਗੱਲ ਤਾਂ ਹੋ ਲੈਣ ਦੇ।
ਸਾਥ ਜ਼ਰੂਰ ਦਿਓ। ਫਾਲਤੂ ਗੱਲਾਂ ਕੋਈ ਸੁਣਨੀਆਂ ਨਹੀਂ ਚਾਹੁੰਦੇ। ਠੀਕ ਆ ਜੀ, ਫਿਰ ਓਕੇ ਬਾਏ।
ਜਦ ਮੇਰੇ ਕੋਲ ਪੈਸੇ ਜਦ ਮੇਰੇ ਕੋਲ ਪੈਸੇ ਹੋਣਗੇ, ਜਦੇ ਕਰਾਉਂਗਾ ਮੈਂ ਕੰਮ।
Thank you, thank you. ਤੁਹਾਡੇ ਕੋਲ ਤਾਂ ਕਦੇ ਪੈਸੇ ਹੁੰਦੇ ਹੀ ਨਹੀਂ। ਕਦੇ ਕਹਿ ਵੀ ਦਿਆ ਕਰੋ ਮੇਰੇ ਕੋਲ ਆਹ ਕੰਮ ਕਰਨ ਦੇ ਪੈਸੇ ਹੈਗੇ ਆ।
ਉਹ ਕਣਕ ਆ ਜਾਂਦੇ, ਜੋ ਤੂੰ ਕਹਿਣਾ ਉਹ ਕਰਾ ਦੇਣਾ ਆਪਾਂ। ਬਾਕੀ ਸ਼ਾਇਦ ਪਹਿਲਾਂ ਵੀ ਕਰਾ ਦਈਏ, ਕੋਈ ਪੱਕਾ ਨਹੀਂ ਹੈ, ਟੈਨਸ਼ਨ ਨਾ
ਮੈਂ ਕਿੰਨੀ ਵਾਰ ਕਿਹਾ ਵੀ ਮੇਰਾ ਦਿਲ ਕਰਦਾ ਵੀ ਆਪਣੀਆਂ ਜਿਹੜੀਆਂ ਮੈਸਾਂ ਉਹਨਾਂ ਦੇ ਗਲ 'ਚ ਟੱਲੀਆਂ ਹੋਣ, ਜਦੇ ਕਹਿੰਦੇ ਉਹਦੇ 'ਚ ਪੈਸੇ ਨਹੀਂ ਆ।
ਉਹ ਆ, ਟੱਲੀਆਂ।
ਇਹ ਮੈਂ
ਪੁਰਾਣਾ ਜ਼ਮਾਨੇ 'ਚ ਟੱਲੀਆਂ ਨਹੀਂ ਸੀ ਪਾਉਂਦੇ ਹੁੰਦੇ ਮੰਮੀ?
ਹਾਂ, ਹੁੰਦੇ ਤੇ।
ਕੋਈ
ਗੱਲ ਆ, ਪੁਰਾਣਾ ਜ਼ਮਾਨਾ ਲੈ ਕੇ ਆਓ।
ਪਤਾ ਕੀ ਹੈ, ਸੀ ਮੈਂ ਖੁੱਲ ਵੇ ਤਾਂ ਟੱਲੀ ਵਜਾਊਗੀ, ਪਤਾ ਲੱਗ ਜੂ ਵੀ ਇੱਧਰ ਆ ਗਈ।
ਹੋਰ ਕਿਆ।
ਉਹ ਇਹਦਾ ਉਹ ਕਹਾਣੀ ਸੁਣਾਉਂਦੀ ਇਹ ਚੂਹੇ ਬਿੱਲੀ ਵਾਲੀ ਜਿਹੜੀ ਹੁੰਦੀ ਆ, ਜਿਹੜੀ ਕਹਿੰਦੇ ਬਿੱਲੀ ਆ ਜੇ ਕਰਦੀ, ਚੂਹੇ ਭੱਜ ਲੈ ਕਰੇ, ਟੱਲੀ ਪਾ ਦਿੱਤੀ ਇਹਦੇ ਗਲ।
ਤੁਹਾਨੂੰ ਮੈਂ ਦੱਸਤਾ, ਵੀਡੀਓ ਦੇ ਜ਼ਰੀਏ ਕਮੈਂਟ 'ਚ ਜਵਾਬ ਦੇ ਦਿਓ ਜੀ ਫਟਾਫਟ ਵੀ ਰਸੋਈ ਦਾ ਸੁਧਾਰ ਹੋਣਾ ਚਾਹੀਦਾ ਕਿ ਐ ਹੋਣਾ ਚਾਹੀਦਾ ਜੀ। Thank you so much. ਗਰਮੀ ਬਹੁਤ ਜ਼ਿਆਦਾ ਹੈ ਜੀ। ਓਕੇ ਫਿਰ।
ਸਤਿ ਸ੍ਰੀ ਅਕਾਲ ਜੀ।